ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਮੈਂ ਸੁਖਵਿੰਦਰ ਸਿੰਘ ਸੋਖੀ ਤੇ ਸਾਡੇ ਨਾਲ ਨੇ ਬੀਬੀ ਕਵਲਜੀਤ ਕੌਰ ਜੀ, ਜਿਹੜੇ ਕਿ ਪਾਇਲਟ ਹੈਗੇ ਨੇ ਔਰ ਇਹ ਹੈਗੇ ਸੀਗੇ ਫਸਟ ਜਿਹੜੇ ਨਾਮਧਾਰੀ, ਮਤਲਬ ਲੇਡੀ ਹੋਣ ਦੇ ਨਾਤੇ ਇਹ ਪਾਇਲਟ ਦਾ ਇਹਨਾਂ ਨੇ ਜੌਬ ਕੀਤੀ ਹੋਈ ਹੈ ਤੇ ਸਤਿਗੁਰੂ ਜਗਜੀਤ ਸਿੰਘ ਜੀ ਦੀ ਇਹਨਾਂ ਤੇ ਬਹੁਤ ਕਿਰਪਾ ਹੈਗੀ ਹੈ। ਤੇ ਆਓ ਜੀ, ਇਹਨਾਂ ਕੋਲੋਂ ਸਾਰਾ ਸੁਣਦੇ ਹਾਂ ਕੀ ਕੀ ਹੱਡ ਬੀਤੀਆਂ ਹੈਗੀਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਕਵਲਜੀਤ। ਸੱਚ ਪਾਤਸ਼ਾਹੀ ਦੇ ਨਾਲ 1988 ਤੋਂ ਲੈ ਕੇ ਸੱਚ ਪਾਤਸ਼ਾਹ ਦੇ ਦੇਹ ਦਾ ਓਹਲਾ ਹੋਣ ਤੱਕ ਉਹਨਾਂ ਦੇ ਸੇਵਾ ਵਿੱਚ ਰਹੇ ਹਾਂ, ਜਿੰਨਾ ਵੀ ਸਮਾਂ ਮਿਲਿਆ, ਔਰ ਬਹੁਤ ਸਾਰੀਆਂ ਯਾਦਾਂ ਸੱਚ ਪਾਤਸ਼ਾਹੀ ਦੇ ਨਾਲ ਜੁੜੀਆਂ ਹੋਈਆਂ ਨੇ, ਜੋ ਹਰ ਰੋਜ਼ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਯਾਦ ਉਹਨਾਂ ਦੀ ਆ ਹੀ ਜਾਂਦੀ ਹੈ। ਸੋ ਵੈਸੇ ਤਾਂ ਹਰ ਵਕਤ ਉਹਨਾਂ ਦੀ ਯਾਦ ਰਹਿੰਦੀ, ਪਰ ਜਿਹੜੇ ਪਲ ਉਹਨਾਂ ਦੇ ਨਾਲ ਬਹੁਤ ਨਜ਼ਦੀਕ ਤੋਂ ਬਿਤਾਏ ਨੇ, ਉਹ ਹਰ ਰੋਜ਼ ਕੋਈ ਨਾ ਕੋਈ ਕੁਛ ਨਾ ਕੁਛ ਐਸਾ ਸਾਹਮਣੇ ਹੋ ਜਾਂਦਾ ਜਾਂ ਉਹਨਾਂ ਦਾ ਬਚਨ ਯਾਦ ਆ ਜਾਂਦਾ ਜਾਂ ਉਹਨਾਂ ਦੀ ਯਾਦ ਆ ਜਾਂਦੀ ਹੈ। ਇਸ ਤਰ੍ਹਾਂ ਹੀ ਇੱਕ ਵਾਰੀ ਮੈਂ ਏਅਰਪੋਰਟ 'ਤੇ ਮੇਰੀ ਟ੍ਰੇਨਿੰਗ ਚੱਲ ਰਹੀ ਸੀ ਅਤੇ ਸੱਚੇ ਪਾਤਸ਼ਾਹ ਜੀ ਫਲਾਈਟ ਤੋਂ ਆਏ ਅਤੇ ਉਦੋਂ ਮੈਂ ਉੱਥੇ ਟ੍ਰੇਨਿੰਗ ਕਰਦੀ ਸਾਂ ਅਤੇ ਸੱਚੇ ਪਾਤਸ਼ਾਹ ਜੀ ਆਏ, ਮੈਂ ਅੱਗੇ ਹੋ ਕੇ ਮੱਥਾ ਟੇਕਣ ਦੇ ਲਈ ਗਈ ਅਤੇ ਉਹ ਅਸੀਂ ਘਰੋਂ ਥੋੜ੍ਹਾ ਇਕਨੋਮਿਕਲੀ ਇੰਨਾ ਸਟਰੋਂਗ ਨਹੀਂ ਸੀ ਹੈਗੇ ਅਤੇ ਮੇਰੇ ਕੋਲ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਣ ਦੇ ਲਈ ਕੁਛ ਨਹੀਂ ਸੀ ਹੈਗਾ। ਸਿਰਫ ਥੋੜ੍ਹੇ ਜਿਹੇ ਪੈਸੇ ਸਨ ਕਿ ਜਿਹੜਾ ਕਿ ਮੇਰਾ ਰੋਜ਼ ਦਾ ਬੱਸ ਦਾ ਕਿਰਾਇਆ ਹੁੰਦਾ ਸੀ ਆਉਣਾ ਜਾਣਾ।
ਇਹ ਇੰਡੀਆ 'ਚ ਹੀ?
ਇੰਡੀਆ 'ਚ ਹੀ, ਸਾਹਨੇਵਾਲ ਏਅਰਪੋਰਟ 'ਤੇ।
ਇੰਡੀਆ।
ਅਤੇ ਉਹ ਮੇਰੇ ਕੋਲ 2-2 ਰੁਪਏ ਦੇ ਨੋਟ ਸਨ, ਜੋ ਕਿ ਬਹੁਤ ਹੀ ਖਸਤਾ ਹਾਲਤ ਵਿੱਚ ਸੀਗੇ। ਪਾਤਸ਼ਾਹ ਜੀ ਜਦੋਂ ਆਏ ਤਾਂ ਮੈਂ ਉਹਨਾਂ ਨੂੰ ਉਹੀ ਨੋਟ ਕੱਢ ਕੇ ਨਾ ਉਹਨਾਂ ਨੂੰ ਮੱਥਾ ਟੇਕਿਆ ਅਤੇ ਪਾਤਸ਼ਾਹ ਜੀ ਥੋੜ੍ਹੀ ਦੇਰ ਤੱਕ ਉਹਨਾਂ ਨੋਟਾਂ ਵੱਲ ਦੇਖਦੇ ਰਹੇ। ਫਿਰ ਉਹਨਾਂ ਨੇ ਮੇਰੇ ਵੱਲ ਦੇਖ ਕੇ ਮੁਸਕਰਾਏ ਅਤੇ ਫਿਰ ਉਹਨਾਂ ਨੇ ਪੂਰਵਾ ਜੀ ਨੂੰ ਕਿਹਾ ਕਿ ਇਹ ਪੈਸੇ ਚੁੱਕ ਲਓ। ਤੇ ਪਹਿਲਾਂ ਮੈਂ ਆਪਣੇ ਅੰਦਰੋਂ ਅੰਦਰੋਂ ਡਰਾਂ ਵੀ ਕਿ ਸੱਚੇ ਪਾਤਸ਼ਾਹ ਜੀ ਕਹਿਣਗੇ ਵੀ ਪਤਾ ਨਹੀਂ ਕਿਸ ਤਰ੍ਹਾਂ ਦੇ ਨੋਟ ਰੱਖ ਕੇ ਮੱਥਾ ਟੇਕਿਆ, ਪਰ ਮੇਰਾ ਸਤਿਗੁਰ ਇੰਨਾ ਮਿਹਰਬਾਨ, ਉਹਨਾਂ ਨੇ ਚੁੱਪਚਾਪ, ਮਤਲਬ ਕਿ ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ ਔਰ ਉਲਟਾ ਮੈਨੂੰ ਆਸ਼ੀਰਵਾਦ ਹੀ ਦਿੱਤਾ ਉਹਨਾਂ ਨੇ ਅੰਦਰੋਂ ਕਿ ਕੋਈ ਗੱਲ ਨਹੀਂ, ਅੱਜ ਇਹ ਸਮਾਂ ਹੈ ਅਤੇ ਕੱਲ੍ਹ ਨੂੰ ਚੰਗਾ ਟਾਈਮ ਵੀ ਆਏਗਾ। ਅਤੇ ਉਹਨਾਂ ਨੇ ਉਹ ਪੂਰਵਾ ਜੀ ਨੂੰ ਕਿਹਾ ਕਿ ਪੈਸੇ ਚੁੱਕ ਲਓ। ਸੋ ਮੈਨੂੰ ਬਹੁਤ ਖੁਸ਼ੀ ਹੋਈ ਕਿ ਸੱਚੇ ਪਾਤਸ਼ਾਹ ਜੀ ਨੇ ਮੇਰੀ ਉਹ ਭੇਟਾ ਵੀ ਉਹਨਾਂ ਨੇ ਸਵੀਕਾਰ ਕੀਤੀ।
ਇਸ ਤੋਂ ਬਾਅਦ
ਫਿਰ ਉਸ ਤੋਂ ਬਾਅਦ ਵਿੱਚ ਪਾਤਸ਼ਾਹ ਜੀ ਉਹਨਾਂ ਨੇ ਇੰਨੀ ਬਖਸ਼ਿਸ਼ ਕੀਤੀ ਕਿ ਨੌਕਰੀ ਵੀ ਲੱਗ ਗਈ। ਨੌਕਰੀ ਲੱਗਣ ਤੋਂ ਬਾਅਦ ਵਿੱਚ ਫਿਰ ਸੱਚੇ ਪਾਤਸ਼ਾਹ ਜੀ ਨੇ ਆਪ ਹੀ ਆਨੰਦ ਕਾਰਜ ਕੀਤਾ ਸਾਡਾ ਅਤੇ ਉਹ ਆਪਣੇ ਹੀ ਉਹਨਾਂ ਨੇ ਵੀ ਵਚਨ ਕੀਤਾ ਕਿ ਹਰਜੀਤ ਸਿੰਘ ਬੈਡਮਿੰਟਨ ਪਲੇਅਰ ਹੈ, ਉਹਨਾਂ ਦੇ ਨਾਲ ਤੁਹਾਡਾ ਆਨੰਦ ਕਾਰਜ ਕਰਨਾ। ਅਤੇ ਅੱਜ ਜਿਸ ਤਰ੍ਹਾਂ ਉਹਨਾਂ ਦੇ ਨਾਲ ਸ਼ਾਮੀ ਉਹਨਾਂ ਨੇ ਵਚਨ ਕੀਤਾ, ਕਹਿੰਦੇ ਪਰਸੋਂ ਆਨੰਦ ਕਾਰਜ, ਉਹਨਾਂ ਨੇ ਇੰਨੀ ਬਖਸ਼ਿਸ਼ ਕੀਤੀ ਕਿ ਬਹੁਤ ਅੱਛਾ ਹੋਇਆ, ਵਧੀਆ ਹੋਇਆ।
ਅੱਛੀ ਗੱਲ।
ਹਾਂਜੀ, ਉਹਨਾਂ ਨੇ ਮੈਨੂੰ ਕਿਹਾ ਸੀ, ਮੈਂ ਤੇਰਾ ਉੱਥੇ ਵਿਆਹ ਕਰਾਂਗਾ ਜਿੱਥੇ ਤੈਨੂੰ ਬਹੁਤ ਸੁੱਖ ਮਿਲੇ। ਔਰ ਸੱਚੀ ਉਹਨਾਂ ਨੇ ਬਹੁਤ ਸੁੱਖ ਦਿੱਤਾ। ਔਰ ਹਰਜੀਤ ਜੀ ਲੱਖਾਂ ਵਿੱਚੋਂ ਇੱਕ ਨੇ, ਬਹੁਤ ਅੱਛੇ ਨੇ। ਔਰ ਉਸ ਤੋਂ ਫਿਰ ਮੈਰਿਜ ਤੋਂ ਪਹਿਲਾਂ ਜਦੋਂ ਮੈਂ ਸੀ ਪਾਤਸ਼ਾਹ ਜੀ ਦੇ ਨਾਲ, ਤੇ ਜਦੋਂ ਵੀ ਸੱਚ ਆਉਂਦੇ ਸਨ ਤੇ ਮੈਂ ਦਿੱਲੀ ਉਹਨੇ ਦਿਨ ਆਪਣੀ ਨੌਕਰੀ ਛੱਡ ਦਿੰਦੀ ਸੀ, ਉਹਨੇ ਦਿਨ ਮਤਲਬ ਕਿ ਆਫ ਰਹਿਣਾ ਤੇ ਪਾਤਸ਼ਾਹ ਜੀ ਦੀ ਸੇਵਾ ਵਿੱਚ ਹੀ ਰਹਿਣਾ। ਇਸ ਤਰ੍ਹਾਂ ਹੀ ਇੱਕ ਵਾਰੀ ਸੱਚ ਪਾਤਸ਼ਾਹ ਜੀ ਸਾਹਿਬਾਬਾਦ ਉੱਥੇ ਉਹਨਾਂ ਦੀ ਵਾਰ ਸੀ ਤੇ ਮੈਂ ਪਾਤਸ਼ਾਹ ਜੀ ਦੇ ਨਾਲ ਵਾਰ ਤੇ ਹੀ ਗਈ। ਉਹ ਨਿਰਮਲ ਸਿੰਘ ਗੱਤੇ ਵਾਲੇ ਸੀ, ਉਹਨਾਂ ਦੇ ਘਰ ਸੀ ਵਾਰ।
ਹਾਂਜੀ, ਨਿਰਮਲ ਸਿੰਘ।
ਹਾਂਜੀ, ਉਹਨਾਂ ਦੇ ਘਰ ਵਾਰ ਸੀ ਤੇ ਵਾਰ ਖਤਮ ਹੋਣ ਤੋਂ ਬਾਅਦ ਵਿੱਚ ਨਾ ਉਸ ਦਿਨ ਮੈਂ ਦਿੱਲੀ ਆਉਣਾ ਸੀ ਵਾਪਸ, ਕੋਈ ਜ਼ਰੂਰੀ ਕੰਮ ਸੀ, ਤੇ ਮੈਂ ਪਾਤਸ਼ਾਹ ਜੀ ਦੇ ਕੋਲੋਂ ਛੁੱਟੀ ਲੈਣ ਗਈ।
ਮੈਂ ਤੁਹਾਨੂੰ ਵਿੱਚ ਟੋਕ ਰਿਹਾ, ਨਿਰਮਲ ਸਿੰਘ ਵੀ ਜਿਹੜੇ ਸੀ ਉਹ ਵੀ ਸ਼ਾਇਦ ਪਾਇਲਟ ਰਹੇ, ਪਾਇਲਟ ਸਨ।
ਪਾਇਲਟ ਹੀ ਸਨ, ਹਾਂਜੀ। ਉਹਨਾਂ ਨੇ ਸਿਰਫ CPL ਕੀਤਾ ਹੋਇਆ ਸੀਗਾ।
ਹਾਂਜੀ।
ਹਾਂਜੀ, ਔਰ ਪਾਤਸ਼ਾਹ ਜੀ ਦੇ ਕੋਲੋਂ ਮੈਂ ਛੁੱਟੀ ਲੈਣ ਗਈ ਕਿ ਪਾਤਸ਼ਾਹ ਜੀ, ਮੈਂ ਹੁਣ ਦਿੱਲੀ ਜਾ ਰਹੀ ਹਾਂ ਵੀ ਸ਼ਾਮ ਦੇ ਪ੍ਰੋਗਰਾਮ ਤੱਕ ਮੈਂ ਨਹੀਂ ਰੁਕ ਸਕੂੰਗੀ। ਤੇ ਪਾਤਸ਼ਾਹ ਜੀ ਮੱਛਰਦਾਨੀ ਦੇ ਵਿੱਚ ਉੱਥੇ ਬੈਠੇ ਹੋਏ ਸਨ ਤੇ ਉਦੋਂ ਬਲਵੰਤ ਰਾਗੀ ਛੋਟੇ ਬੱਚੇ ਹੁੰਦੇ ਸਨ ਤੇ ਇਹ ਸਾਈਡ ਤੇ ਬੈਠੇ ਹੋਏ ਸਨ।
ਹਾਂਜੀ।
ਇਹ ਸਾਰੇ ਆਪਣਾ ਹਸੀ ਮਜ਼ਾਕ ਕਰ ਰਹੇ ਸਨ ਤੇ ਪਾਤਸ਼ਾਹ ਜੀ ਮੱਛਰਦਾਨੀ ਦੇ ਵਿੱਚੋਂ ਨਾ ਮੇਰੇ ਨਾਲ ਬਚਨ ਕਰ ਰਹੇ ਸਨ। ਮੈਂ ਪਾਤਸ਼ਾਹ ਨੂੰ ਬੇਨਤੀ ਕੀਤੀ, ਗਰੀਬ ਨਵਾਜ, ਮੈਂ ਜਾ ਰਹੀ ਹਾਂ, ਛੁੱਟੀ ਦੇ ਦਿਓ। ਤੇ ਸੱਚੇ ਪਾਤਸ਼ਾਹ ਮੈਨੂੰ ਕਹਿੰਦੇ, ਜਾਣ ਲੱਗਿਆ ਮਿਲ ਕੇ ਜਾਣਾ। ਫਿਰ ਮੈਂ ਪਾਤਸ਼ਾਹ ਨੂੰ ਬੇਨਤੀ ਕੀਤੀ, ਗਰੀਬ ਨਵਾਜ, ਮੈਂ ਦਿੱਲੀ ਜਾ ਰਹੀ ਹਾਂ, ਆਪ ਜੀ ਕੋਲੋਂ ਛੁੱਟੀ ਲੈਣ ਆਈ ਹਾਂ। ਸੱਚ ਪਾਤਸ਼ਾਹ ਫਿਰ ਬਚਨ ਕੀਤਾ ਕਿ ਜਾਣ ਲੱਗਿਆ ਮਿਲ ਕੇ ਜਾਣਾ। ਫਿਰ ਮੈਂ ਥੋੜ੍ਹਾ ਚੁੱਪ ਕਰ ਗਈ ਕਿ ਇਹ ਬਚਨ ਕੁਛ ਹੋਰ ਹੋ ਰਿਹਾ ਹੈ, ਕਿਉਂਕਿ ਸੱਚ ਪਾਤਸ਼ਾਹ ਮੈਂ ਸੱਚ ਪਾਤਸ਼ਾਹ ਬਾਰ-ਬਾਰ ਕਹਿ ਰਹੇ ਨੇ ਕਿ ਜਾਣ ਲੱਗਿਆ ਮਿਲ ਕੇ ਜਾਣਾ, ਮੈਂ ਕਹਿ ਰਹੀ ਹਾਂ ਕਿ ਮੈਂ ਦਿੱਲੀ ਜਾ ਰਹੀ ਹਾਂ, ਮੈਂ ਛੁੱਟੀ ਲੈਣ ਆਈ ਹਾਂ। ਫਿਰ ਜਦੋਂ ਸੱਚ ਪਾਤਸ਼ਾਹ ਨੇ ਤੀਸਰੀ ਵਾਰ ਬਚਨ ਕੀਤਾ ਨਾ, ਫਿਰ ਉਹਨਾਂ ਨੇ ਇਸ ਤਰ੍ਹਾਂ ਹੱਥ ਉੱਪਰ ਚੁੱਕਿਆ, ਕਹਿੰਦੇ ਇਹ ਨਹੀਂ, ਉਹ ਜਦੋਂ ਜਾਣਾ ਤੇ ਮਿਲ ਕੇ ਜਾਣਾ। ਤੇ ਉਹ ਫਿਰ ਮੈਂ ਸਮਝ ਗਈ ਵੀ ਕੁਛ ਇਹ ਬਚਨ ਹੋਰ ਹੋ ਰਿਹਾ। ਫਿਰ ਮੈਂ ਸੱਚ ਪਾਤਸ਼ਾਹ ਨੂੰ ਉੱਥੇ ਨਮਸਕਾਰ ਕੀਤੀ, ਮੈਂ ਜੀ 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 ਗਰੀਬ ਨਿਵਾਜ ਸਤ ਬਚਨ। ਫਿਰ ਮੈਂ ਉਹਨਾਂ ਨੂੰ ਨਿਰਮਲ ਸਿੰਘ ਨੂੰ ਬੁਲਾਇਆ, ਉਹਨਾਂ ਨੂੰ ਕਹਿੰਦੇ ਕਿ ਇਹਨੂੰ ਘਰ ਛੱਡ ਕੇ ਆਉਣਾ ਦਿੱਲੀ। ਉਹਨਾਂ ਦੇ ਨਾਲ ਮੈਂ ਘਰ ਆ ਗਈ। ਕਾਫੀ ਦੇਰ ਤੱਕ ਉਹ ਬਚਨ ਮੈਨੂੰ ਯਾਦ ਵੀ ਰਿਹਾ ਪਾਤਸ਼ਾਹ ਜੀ ਦਾ, ਵਿੱਚੋਂ ਮੈਨੂੰ ਭੁੱਲ ਵੀ ਗਿਆ। ਫਿਰ ਵਿੱਚੋਂ ਖਿਆਲ ਆਉਂਦਾ ਰਿਹਾ ਕਿ ਸੱਚ ਪਾਤਸ਼ਾਹ ਨੇ ਇਹ ਬਚਨ ਕੀਤਾ ਕਿ ਜਾਣ ਲੱਗਿਆ ਮਿਲ ਕੇ ਜਾਣਾ, ਇਹ ਕਿਹੜਾ ਜਾਣਾ ਹੈ, ਵੀ ਦੁਨੀਆ ਤੋਂ ਜਾਣ ਵਾਲਾ ਇਹ ਸੱਚ ਪਾਤਸ਼ਾਹ ਪਹਿਲਾਂ ਚਲੇ ਜਾਣਾ ਕਿ ਮੈਂ ਪਹਿਲਾਂ ਚਲੀ ਜਾਣਾ ਹੈ। ਇਹ ਬਚਨ ਕਿਸ ਤਰੀਕੇ ਨਾਲ ਸੱਚ ਪਾਤਸ਼ਾਹ ਜੀ ਦਾ ਉਹ ਜਿਹੜਾ ਉਹਨਾਂ ਨੇ ਕੀਤਾ ਹੈ, ਇਹ ਕਿਸ ਤਰ੍ਹਾਂ ਪੂਰਾ ਹੋਣਾ ਹੈ। ਤੇ ਇਸ ਤਰ੍ਹਾਂ ਹੀ ਫਿਰ ਜਦੋਂ ਸੱਚ ਪਾਤਸ਼ਾਹ ਜੀ ਬਹੁਤ ਬਿਮਾਰ ਸਨ, ਸਿਹਤ ਕਰਕੇ ਹੌਸਪੀਟਲ ਐਡਮਿਟ ਸੀਗੇ, ਤੇ ਉੱਥੇ ਇੱਕ ਮੇਰੀ ਫਰੈਂਡ ਸੀ, ਉਹ ਥੋੜ੍ਹਾ ਚਾਨਣ ਸੀ ਉਹਨੂੰ ਨਾ, ਤੇ ਉਹ ਮੈਨੂੰ ਬਾਰ-ਬਾਰ ਕਹਿੰਦੇ ਹੁੰਦੇ ਸੀ ਤੁਸੀਂ ਆਪਣੇ ਪਾਤਸ਼ਾਹ ਦੇ ਦਰਸ਼ਨ ਕਰਕੇ ਆਏ? ਤੇ ਮੈਂ ਉਹਨੂੰ ਕਿਹਾ ਨਹੀਂ, ਮੈਂ ਅਜੇ ਗਈ ਨਹੀਂ। ਉਹਨੇ ਮੈਨੂੰ 3-4 ਵਾਰੀ ਸਪੈਸ਼ਲੀ ਫੋਨ ਕਰ ਕਰਕੇ ਕਿਹਾ ਕਿ ਨਹੀਂ, ਤੁਸੀਂ ਜਾਓ, ਦਰਸ਼ਨ ਕਰਕੇ ਆਓ। ਫਿਰ ਵੀ ਉਹਨੇ ਮੈਨੂੰ ਕਿਹਾ, ਕਹਿੰਦੀ ਨਹੀਂ, ਤੁਸੀਂ ਜਾਓ। ਤੇ ਮੈਂ ਕਿਹਾ ਉੱਪਰ ਤਾਂ ਜਾਣ ਨਹੀਂ ਦਿੰਦੇ ਤੇ ਥੱਲੇ ਖੜ੍ਹੇ ਹੋਣਾ ਪਏਗਾ, ਥੱਲੇ ਹੀ। ਕਹਿੰਦੀ ਹਾਂ, ਤੁਸੀਂ ਜਾਓ, ਥੱਲੇ ਖੜ੍ਹੇ ਹੋ ਕੇ ਆ ਜਾਇਓ। ਫਿਰ ਮੈਂ ਕਿਹਾ ਅੱਛਾ ਠੀਕ ਹੈ। ਤੇ ਉਹ ਮੈਂ ਸਰਦਾਰ ਜੀ ਨੂੰ ਕਿਹਾ ਮੈਂ ਜਾਣਾ ਭੈਣੀ ਸਾਹਿਬ, ਕਹਿੰਦੇ ਜਾਓ। ਅਸੀਂ ਇੱਥੇ ਆਏ ਭੈਣੀ ਸਾਹਿਬ ਤੇ ਮਤਲਬ ਕਿ ਉਹ ਪੋਲੋ ਉੱਥੇ ਉਤਰੇ ਤੇ ਉੱਪਰ ਗਏ ਤੇ ਕਾਫੀ ਸੰਗਤ ਆਈ ਹੋਈ ਸੀ ਉੱਥੇ ਨਾ, ਤੇ ਮੇਰਾ ਮਨ ਬਹੁਤ ਵੈਰਾਗ ਹੋ ਗਿਆ। ਤੇ ਉਦੋਂ ਹੁਣ ਵਾਲੇ ਪਾਤਸ਼ਾਹ, ਤੇ ਮੈਂ ਕਿਹਾ ਜੀ ਮੈਂ ਤਾਂ ਅੱਜ ਦਰਸ਼ਨ ਕਰਕੇ ਜਾਣਾ, ਮਿਲ ਕੇ ਜਾਣਾ ਪਾਤਸ਼ਾਹ ਜੀ ਨੂੰ। ਤੇ ਫਿਰ ਤੁਹਾਨੂੰ ਦਰਸ਼ਨ ਕਰਵਾ ਦਿਆਂਗੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ, ਮੈਂ ਰਾਤ ਨਹੀਂ ਰਹਿ ਸਕਦੀ, ਮੈਂ ਘਰ ਜਾਣਾ, ਮੇਰੀ ਸ਼ਾਮ ਦੀ ਟਿਕਟ ਬੁੱਕ ਹੈ। ਮੈਨੂੰ ਨਹੀਂ ਸੀ ਪਤਾ ਕਿ ਅੱਜ ਦੀ ਵੀ ਰਾਤ ਹੈ ਤੇ ਵੀ ਪਾਤਸ਼ਾਹ ਜੀ ਨੇ ਸਵੇਰੇ ਚਲੇ ਜਾਣਾ, ਕੱਲ੍ਹ ਨੂੰ ਚਲੇ ਜਾਣਾ। ਤੇ ਉਹ ਫਿਰ ਉਹ ਕਹਿੰਦੇ ਅੱਛਾ ਠੀਕ ਹੈ, ਤੁਸੀਂ ਥੱਲੇ ਬੈਠੋ, ਥੋੜ੍ਹੀ ਸੰਗਤ ਘੱਟ ਹੁੰਦੀ, ਫਿਰ ਤੁਹਾਨੂੰ ਬੁਲਾਉਂਦੇ ਹਾਂ। ਫਿਰ ਮੈਂ ਨੀਚੇ ਕੈਂਟੀਨ 'ਚ ਆ ਕੇ ਬੈਠ ਗਈ। 3-4 ਘੰਟੇ ਬਾਅਦ ਫਿਰ ਮੈਨੂੰ ਫੋਨ ਆਇਆ, ਕਹਿੰਦੇ ਫਿਰ ਮੈਂ ਉੱਪਰ ਗਈ, ਫਿਰ ਉਹਨਾਂ ਨੇ ਮੈਨੂੰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਵਾਏ ਉੱਥੇ। ਉਹ ਫਿਰ ਮੈਨੂੰ ਜਦੋਂ ਮੈਂ ਦਰਸ਼ਨ ਕਰਕੇ ਆ ਗਈ, ਫਿਰ ਮੈਨੂੰ ਯਾਦ ਆਇਆ, ਮੈਂ ਕਿਹਾ ਸੱਚੇ ਪਾਤਸ਼ਾਹ ਵਚਨ ਕੀਤਾ ਸੀਗਾ ਕਿ ਜਾਣ ਲੱਗਿਆ ਮਿਲ ਕੇ ਜਾਣਾ, ਉਹ ਕਿਤੇ ਉਹ ਅੱਜ ਵਚਨ ਤੇ ਨਹੀਂ ਵੀ ਪੂਰਾ ਹੋ ਰਿਹਾ। ਫਿਰ ਮੈਂ ਘਰ ਆ ਗਈ। ਅਗਲੇ ਦਿਨ ਬਹੁਤ ਹੀ ਬੇਚੈਨੀ ਦੇ ਨਾਲ ਦਿਨ ਬੀਤਿਆ ਸਾਰਾ। ਤੇ ਸ਼ਾਮ ਦਾ ਟਾਈਮ ਜਦੋਂ ਹੋਇਆ ਤੇ ਮੈਂ ਘਰ 'ਚ ਇੱਧਰ ਉੱਧਰ ਮਤਲਬ ਕਿ ਬੇਚੈਨੀ ਦੇ ਨਾਲ ਨਾ ਤੁਰੀ ਫਿਰਦੀ ਸੀ। ਬੱਚੇ ਕਹਿਣ ਮੰਮਾ ਕੀ ਹੋ ਰਿਹਾ, ਤੁਸੀਂ ਬੈਠ ਜਾਓ। ਮੈਂ ਕਿਹਾ ਨਹੀਂ, ਮੈਨੂੰ ਅੰਦਰੋਂ ਬਹੁਤ ਬੇਚੈਨੀ ਹੋ ਰਹੀ ਹੈ। ਭੈਣੀ ਸਾਹਿਬ ਫੋਨ ਕਰਾਂ, ਕੋਈ ਫੋਨ ਨਾ ਚੁੱਕੇ। ਤੇ ਉਹ ਦੋ ਤਿੰਨ ਜਾਣਿਆਂ ਨੂੰ ਕਿਹਾ ਵੀ ਜਾ ਕੇ ਭੈਣੀ ਸਾਹਿਬ ਉੱਥੇ ਜਾ ਕੇ ਅਪੋਲੋ ਦੇਖ ਕੇ ਆਓ, ਸੱਚ ਦਾ ਕੀ ਹਾਲ ਹੈ, ਵੀ ਕੁਛ ਅੰਦਰੋਂ ਠੀਕ ਨਹੀਂ ਲੱਗ ਰਿਹਾ। ਤੇ ਉਹਨਾਂ ਨੇ ਕਿਹਾ ਨਹੀਂ, ਅਜੇ ਨਿਤਨੇਮ ਚੱਲਦਾ ਪਿਆ ਉੱਥੇ, ਤੁਸੀਂ ਬਾਅਦ 'ਚ ਫੋਨ ਕਰਿਓ। ਇਸ ਤਰ੍ਹਾਂ ਕਰਦੇ ਕਰਦੇ ਸਮਾਂ ਮਤਲਬ ਕਿ ਸ਼ਾਮ ਪੈ ਗਈ ਤੇ 6:35 ਜਾਂ 40 ਮਿੰਟ ਦਾ ਟਾਈਮ ਹੋਏਗਾ ਤੇ ਰਸ਼ਪਾਲ ਜੀ ਦਾ ਫੋਨ ਆ ਗਿਆ ਕਿ ਭੈਣ ਜੀ ਪਾਤਸ਼ਾਹ ਜੀ ਚਲੇ ਗਏ। ਉਸ ਤੋਂ ਥੋੜ੍ਹੀ ਦੇਰ ਬਾਅਦ ਵਿੱਚ ਕਾਕੂ ਭਾਈ ਦਾ ਫੋਨ ਆ ਗਿਆ, ਭੈਣ ਜੀ ਪਾਤਸ਼ਾਹ ਜੀ ਚਲੇ ਗਏ। ਬਸ ਉਦੋਂ ਤਾਂ ਇਸ ਤਰ੍ਹਾਂ ਲੱਗਿਆ ਕਿ ਜਿੱਦਾਂ ਬਚਨ
ਮਤਲਬ ਉਹ ਬਚਨ ਕਿੰਨਾ ਪਹਿਲੇ ਕੀਤਾ ਹੋਇਆ ਸੀ, ਤੇ ਉਹ ਇਸ ਕਰਕੇ।
ਕਿੰਨੇ ਸਾਲ ਪਹਿਲਾਂ ਕੀਤਾ ਸੀ ਉਹ ਉਹਨਾਂ ਨੇ ਬਚਨ ਕੀਤਾ ਸੀਗਾ, 1990 ਦੀ ਗੱਲ ਹੋਏਗੀ ਉਹ। 1990 ਵਿੱਚ ਉਹਨਾਂ ਦੇ ਘਰ ਵਾਰ ਲੱਗੇ ਸੀ, ਉੱਥੇ ਬਚਨ ਕੀਤਾ ਸੀ ਕਿ ਜਾਣ ਲੱਗਿਆ ਮਿਲ ਕੇ ਜਾਣਾ। ਉਹ ਫਿਰ ਜਦੋਂ ਸੱਚਾ ਚਲੇ ਫੋਨ ਆਇਆ ਨਾ, ਤੇ ਫਿਰ ਮੈਨੂੰ ਇੱਕਦਮ ਯਾਦ ਆਇਆ, ਮੈਂ ਸੱਚਾ ਬਚਨ ਕੀਤਾ ਸੀ ਜਾਣ ਲੱਗਿਆ ਮਿਲ ਕੇ ਜਾਣਾ। ਤੇ ਇਹ ਬਚਨ ਉਹੀ ਉਹਨਾਂ ਨੇ ਆਪਣਾ ਪੂਰਾ ਕੀਤਾ, ਜੋ ਉਹਨਾਂ ਨੇ ਵਾਅਦਾ ਕੀਤਾ ਸੀ ਉਹਨਾਂ ਨੇ ਪੂਰਾ ਕੀਤਾ ਕਿ ਮੈਂ ਜਾਣ ਲੱਗਿਆ ਤੈਨੂੰ ਮਿਲ ਕੇ ਜਾਊਂਗਾ। ਸੋ ਇਸ ਤਰ੍ਹਾਂ ਦਾ ਸਮਾਂ ਉਹ ਵੀ ਮੇਰੇ ਨਾਲ ਬੀਤਿਆ। ਫਿਰ ਸੱਚੇ ਪਾਤਸ਼ਾਹ ਜੀ ਜਦੋਂ ਉਹਨਾਂ ਦੀ ਤਬੀਅਤ ਬਹੁਤ ਖਰਾਬ ਸੀ ਯੂਪੀ, ਉਦੋਂ ਫਿਰ ਸਾਡੇ ਘਰ ਰਸ਼ਪਾਲ ਜੀ ਦਾ ਫੋਨ ਆਇਆ। ਮੇਰੀ ਬੇਟੀ ਉਦੋਂ ਛੋਟੀ ਸੀ, ਉਦੋਂ ਲੈਂਡਲਾਈਨ ਫੋਨ ਹੀ ਹੁੰਦੇ ਸੀਗੇ ਤੇ ਉਹ ਸਾਡੇ ਘਰ ਮੋਬਾਇਲ ਫੋਨ ਵੀ ਸੀਗਾ, ਪਰ ਉਸ ਦਿਨ ਮੇਰਾ ਫੋਨ ਘਰ ਹੀ ਰਹਿ ਗਿਆ।
ਹਾਂਜੀ ਹਾਂਜੀ।
ਰਸ਼ਪਾਲ ਜੀ ਦਾ ਫੋਨ ਆਇਆ ਘਰ ਤੇ ਮੇਰੀ ਬੇਟੀ ਨੇ ਚੁੱਕਿਆ। ਉਹਨਾਂ ਨੇ ਕਿਹਾ ਕਿ ਮੰਮਾ ਕਿੱਥੇ ਹੈ? ਕਹਿੰਦੇ ਉਹ ਤੇ ਆਫਿਸ ਗਈ ਹੈ। ਕਹਿੰਦੇ ਅੱਛਾ ਉਹ ਆਏ ਤੇ ਉਹਨਾਂ ਨੂੰ ਕਹਿਣਾ ਕਿ ਜਲਦੀ ਤੋਂ ਜਲਦੀ ਫੋਨ ਕਰੇ ਸਾਨੂੰ। ਮੈਂ ਆਫਿਸ ਪਹੁੰਚ ਕੇ ਫੋਨ ਕੀਤਾ, ਬਿਟੀਆ ਕਹਿੰਦੀ ਮੰਮਾ ਰਸ਼ਪਾਲ ਅੰਕਲ ਦਾ ਫੋਨ ਆਇਆ, ਉਹਨਾਂ ਨੂੰ ਫੋਨ ਕਰ ਲਓ। ਮੈਂ ਖੁਸ਼ੀ ਨਾਲ ਕਿ ਸੱਚ ਯਾਦ ਕੀਤਾ ਹੋਏਗਾ ਤਾਂ ਹੀ ਫੋਨ ਆਇਆ ਉਹਨਾਂ ਦਾ। ਮੈਂ ਫਟਾਫਟ ਫੋਨ ਕੀਤਾ ਖੁਸ਼ੀ ਨਾਲ ਤੇ ਕਹਿੰਦੇ ਭੈਣ ਜੀ ਇਹ ਹੁਣ ਨਾ ਟਾਈਮ ਨਹੀਂ ਹੈ ਗੱਲ ਕਰਨ ਦਾ, ਵੀ ਇੱਦਾਂ ਕਰਕੇ ਸੱਚ ਤਬੀਅਤ ਬਹੁਤ ਖਰਾਬ ਹੈ, ਤੁਸੀਂ ਜਲਦੀ ਨਾਲ ਇੱਥੇ ਹੈਲੀਕਾਪਟਰ ਭੇਜੋ। ਮੈਂ ਕਿਹਾ ਭਾਜੀ ਹੈਲੀਕਾਪਟਰ ਤੇ ਉਹ ਕਿੱਥੇ ਭੇਜਾਂ ਮੈਂ? ਤੇ ਕਹਿੰਦੇ ਇੱਥੇ ਨਾ ਟੈਂਟ ਲੱਗੇ ਹੋਏ ਨੇ। ਮੈਂ ਕਿਹਾ ਟੈਂਟ ਤਾਂ ਬਹੁਤ ਜਗ੍ਹਾ ਹੋ ਸਕਦੇ ਨੇ, ਇਸ ਤਰ੍ਹਾਂ ਤੇ ਨਹੀਂ ਆ ਸਕਦਾ, ਤੁਸੀਂ ਕੁਛ ਹੋਰ ਮੈਨੂੰ ਵੀ ਦੱਸੋ ਤੇ ਜਿਸ ਜਿਸ ਤਰੀਕੇ ਨਾਲ ਵੀ ਕੁਛ ਇੰਤਜ਼ਾਮ ਕੀਤਾ ਜਾ ਸਕੇ। ਮੇਰੇ ਆਫਿਸ ਵਿੱਚ ਮੇਰੇ ਨਾਲ ਹੀ ਇੱਕ ਹੋਰ ਮੇਰੇ ਕੋਲੀਗ ਬੈਠੇ ਹੋਏ ਸਨ, ਕਹਿੰਦੇ ਉਹਨਾਂ ਨੂੰ ਪੁੱਛੋ ਏਅਰਪੋਰਟ ਕਿਹੜਾ, ਕਿਉਂਕਿ ਆਫਿਸ ਵਿੱਚ ਸਭ ਲੋਕ ਜਾਣਦੇ ਸਨ ਕਿ ਮੈਂ ਨਾਮਧਾਰੀ ਹਾਂ, ਉਹ ਸਾਡੇ ਸਤਿਗੁਰੂ ਜੀ ਫਲਾਈਟ ਵਿੱਚ ਆਉਂਦੇ ਜਾਂਦੇ ਨੇ, ਸਭ ਨੂੰ ਪਤਾ ਸੀ। ਫਿਰ ਉਹਨਾਂ ਨੇ ਕਿਹਾ ਕਿ ਪੁੱਛੋ ਕਿ ਨਾਲ ਉੱਥੇ ਏਅਰਪੋਰਟ ਕਿਹੜਾ ਨਜ਼ਦੀਕ। ਉਹਨਾਂ ਨੇ ਪੁੱਛਿਆ ਤੇ ਕਹਿੰਦੇ ਜੀ ਪੰਤ ਨਗਰ ਏਅਰਪੋਰਟ ਹੈਗਾ ਨੇੜੇ।
ਕਿਹਾ ਠੀਕ ਹੈ। ਫਿਰ ਉੱਥੇ ਬੈਠੇ ਬੈਠੇ ਹੀ ਸੱਚੇ ਪਾਤਸ਼ਾਹ ਇੰਨੀ ਬਖਸ਼ਿਸ਼ ਕੀਤੀ, ਇੰਨੀ ਬਖਸ਼ਿਸ਼ ਕੀਤੀ ਕਿ ਉਹ 15-20 ਮਿੰਟ ਵਿੱਚ ਹੀ ਉੱਥੇ ਸਾਰਾ ਕੁਛ ਇੰਤਜ਼ਾਮ ਹੋ ਗਿਆ। ਫਿਰ ਮੈਂ ਉੱਥੋਂ ਭੱਜੀ ਏਅਰਪੋਰਟ ਆਈ। ਫਿਰ ਏਅਰਪੋਰਟ ਆ ਕੇ ਉਹ ਫਿਰ ਉਹਨਾਂ ਦਾ ਸਾਰਾ ਇੰਤਜ਼ਾਮ ਕੀਤਾ, ਜਹਾਜ਼ ਫਿਰ ਚੜਵਾ ਦਿੱਤਾ। ਫਿਰ ਉਹ ਸੂਬਾ ਜੀ ਦੇ, ਸੂਬਾ ਸੁਖਦੇਵ ਸਿੰਘ ਜੀ ਔਰ ਉਹਨਾਂ ਦੇ ਪਿਤਾ ਜੀ, ਉਹ ਫਿਰ ਮਾਇਆ ਲੈ ਕੇ ਆਏ ਉਹਦੀ ਮਤਲਬ ਕਿ ਚਾਰਟਰ ਫਲਾਈਟ ਦੇ ਪੈਸੇ ਜਮ੍ਹਾਂ ਕਰਾਉਣ ਦੇ ਲਈ। ਉਹ ਫਿਰ ਪੈਸੇ ਬਾਅਦ 'ਚ ਜਮ੍ਹਾਂ ਕਰਾਏ, ਆਪਾਂ ਫਲਾਈਟ ਪਹਿਲਾਂ ਹੀ ਚੜਵਾਤੀ ਸੀ ਕਿਉਂਕਿ ਉੱਥੇ ਸਨਸੈਟ ਦਾ ਟਾਈਮ ਹੋ ਜਾਣਾ ਸੀਗਾ, ਉੱਥੇ ਫਿਰ ਜਹਾਜ਼ ਉਤਰਨ ਨਹੀਂ ਦੇਣਾ ਸੀ ਉਹਨਾਂ ਨੇ। ਫਿਰ ਉੱਥੇ ਜਦੋਂ ਉਹ ਉੱਥੇ, ਕਿਉਂਕਿ ਪੰਤਨਗਰ ਵੀ ਅਸੀਂ ਫਲਾਈਟ ਲੈ ਕੇ ਜਾਈਦੀ ਸੀ, ATC ਵਾਲਿਆਂ ਨੂੰ ਫੋਨ ਕੀਤਾ ਕਿ ਇੱਦਾਂ ਦਾ ਕਰਕੇ ਮੇਰੇ ਸਤਿਗੁਰੂ ਜੀ ਆਏ ਹੋਏ ਨੇ ਤੇ ਤੁਸੀਂ ਉਹਨਾਂ ਦੀ ਫਲਾਈਟ ਆ ਰਹੀ ਹੈ ਤੇ ਉਹਨੂੰ ਤੁਸੀਂ ਉਤਰਵਾ ਦੇਣਾ। ਕਹਿੰਦੇ ਕੋਈ ਗੱਲ ਨਹੀਂ। ਫਿਰ ਜਦੋਂ ਉੱਥੇ ਗਏ ਤੇ ਸੱਚੇ ਪਾਤਸ਼ਾਹ ਦਾ ਸਰੀਰ ਇੰਨਾ ਨਿਢਾਲ ਸੀ ਨਾ, ਸੱਚੇ ਪਾਤਸ਼ਾਹ ਚੱਲ ਨਹੀਂ ਸਕਦੇ ਸੀ ਬਿਲਕੁਲ ਵੀ। ਤੇ ਉਹ ਰਸ਼ਪਾਲ ਭਾਜੀ ਦਾ ਫੋਨ ਆਇਆ, ਕਹਿੰਦੇ ਭੈਣ ਜੀ ਉਹ ਗੱਡੀ ਜਹਾਜ਼ ਤੱਕ ਨਹੀਂ ਲੈ ਕੇ ਜਾਂਦੇ ਰਹੇ ਕਿਉਂਕਿ ਸੱਚੇ ਪਾਤਸ਼ਾਹ ਚੱਲ ਨਹੀਂ ਸਕਦੇ, ਚੁੱਕ ਕੇ ਅਸੀਂ ਲਿਜਾ ਨਹੀਂ ਸਕਦੇ, ਤੇ ਤੁਸੀਂ ਕੁਛ ਕਰੋ ਕਿ ਉਹ ਗੱਡੀ ਜਹਾਜ਼ ਤੱਕ ਚਲੀ ਜਾਏ। ਫਿਰ ਦੁਬਾਰਾ ਮੈਂ ATC ਵਾਲਿਆਂ ਨੂੰ ਫੋਨ ਕੀਤਾ, ਮੈਂ ਕਿਹਾ ਜੀ ਤੁਸੀਂ ਵੀ ਕਿਰਪਾ ਕਰੋ, ਉਹਨਾਂ ਦੀ ਤਬੀਅਤ ਬਹੁਤ ਖਰਾਬ ਹੈ, ਮੈਡੀਕਲ ਐਮਰਜੈਂਸੀ ਹੈ, ਤੁਸੀਂ ਗੱਡੀ ਉੱਥੋਂ ਤੱਕ ਜਾਣ ਦਿਓ। ਉਹ ਫਿਰ ATC ਵਾਲਾ ਆਫਿਸਰ ਨੀਚੇ ਆਇਆ, ਉਹ ਫਿਰ ਨਾਲ ਗਿਆ, ਉਹਨਾਂ ਨੇ ਫਿਰ ਗੱਡੀ ਉੱਥੋਂ ਤੱਕ ਲੈ ਕੇ ਗਏ। ਫਿਰ ਸੱਚੇ ਪਾਤਸ਼ਾਹ ਜੀ ਨੂੰ ਜਹਾਜ਼ ਵਿੱਚ ਉਹਨਾਂ ਨੇ ਬਿਰਾਜਮਾਨ ਕੀਤਾ। ਉੱਥੋਂ ਫਿਰ ਜਦੋਂ ਜਹਾਜ਼ ਚੜ੍ਹ ਗਿਆ, ਫਿਰ ਮੈਂ ਦਿੱਲੀ ਇੱਥੇ ਰਡਾਰ ਨੂੰ ਫੋਨ ਕੀਤਾ ਕਿ ਐਮਰਜੈਂਸੀ ਹੈ ਤੇ ਤੁਸੀਂ ਉਹ ਫਟਾਫਟ ਜਹਾਜ਼ ਉਤਰਵਾ ਦਿਓ। ਫਿਰ ਪਾਤਸ਼ਾਹ ਜੀ ਦਾ ਜਹਾਜ਼ ਇੱਥੇ ਉਤਰਿਆ ਤੇ ਇੱਥੋਂ ਫਿਰ ਆਉਂਦਿਆਂ ਨੂੰ ਸਾਰਾ ਇੰਤਜ਼ਾਮ ਕੀਤਾ ਹੋਇਆ ਸੀਗਾ ਸਾਰਿਆਂ ਨੇ। ਉਹ ਪਾਤਸ਼ਾਹ ਜੀ ਨੂੰ ਉਤਾਰ ਕੇ ਫਿਰ ਐਂਬੂਲੈਂਸ ਵਿੱਚ ਰੱਖ ਕੇ ਫਿਰ ਹਸਪੀਟਲ ਲੈ ਕੇ ਗਏ ਸਨ। ਸੇਵਾ ਉਹ ਵੀ ਸੱਚੇ ਪਾਤਸ਼ਾਹ ਕਿਰਪਾ ਕੀਤੀ ਕਿ ਉਹ ਬਖਸ਼ਿਸ਼ ਜੀ।
ਆਪ ਜੀ ਨੂੰ ਬਖਸ਼ਿਸ਼।
ਹਾਂਜੀ, ਮਨ ਨਹੀਂ ਕਰਦਾ ਇਸ ਤਰ੍ਹਾਂ ਕਹਿਣ ਨੂੰ ਕਿਉਂਕਿ ਉਹ ਸੱਚੇ ਪਾਤਸ਼ਾਹ ਦੀ ਸਿਹਤ ਕਰਕੇ ਬਹੁਤ, ਹਾਂਜੀ। ਉਹ ਫਿਰ ਇਸ ਤਰ੍ਹਾਂ ਸੱਚੇ ਪਾਤਸ਼ਾਹ ਦੇ ਨਾਲ ਹੋਰ ਇੱਕ ਵਾਰੀ ਸੱਚੇ ਪਾਤਸ਼ਾਹ ਬੈਂਕੋਕ ਗਏ ਹੋਏ ਸੀਗੇ ਤੇ ਮੇਰੇ ਪਿਤਾ ਜੀ ਚੜ੍ਹਾਈ ਕਰ ਗਏ ਸੀ ਉਦੋਂ ਨਾ, ਤੇ ਉਹ ਪਾਤਸ਼ਾਹ ਜੀ ਦਾ ਉਹ ਟੂਰ ਬਹੁਤ ਲੰਬਾ ਹੋ ਗਿਆ ਸੀ ਬੈਂਕੋਕ ਦਾ ਨਾ।
ਜੀ।
ਅਰਜ਼ ਕੀਤੀ ਮੈਂ, ਪਾਤਸ਼ਾਹ ਜੀ ਗਰੀਬ ਨਵਾਜ਼, ਮੈਂ ਤੁਹਾਨੂੰ ਇੰਨਾ ਯਾਦ ਕਰਦੀ ਹਾਂ, ਤੁਸੀਂ ਵੀ ਮੈਨੂੰ ਯਾਦ ਕਰਦੇ ਹੋ? ਸੱਚੇ ਪਾਤਸ਼ਾਹ ਬਚਨ ਕੀਤਾ, ਮੇਰੇ ਹੁਕਮ ਤੋਂ ਬਿਨਾਂ ਕੋਈ ਮੇਰਾ ਨਾਮ ਹੀ ਨਹੀਂ ਲੈ ਸਕਦਾ, ਮੈਨੂੰ ਉਹੀ ਯਾਦ ਕਰਦਾ ਜਿਹਨੂੰ ਮੈਂ ਯਾਦ ਕਰਦਾ। ਸੋ ਉਹ ਸੁਣ ਕੇ ਵੀ ਮਨ ਨੂੰ ਹੋਇਆ ਕਿ ਅਸੀਂ ਵਡਭਾਗੀ ਹਾਂ, ਸਾਨੂੰ ਇਸ ਗੱਲ ਦਾ ਮਾਣ ਨਹੀਂ ਕਰਨਾ ਚਾਹੀਦਾ ਕਿ ਅਸੀਂ ਸਤਿਗੁਰਾਂ ਨੂੰ ਯਾਦ ਕਰਦੇ ਹਾਂ ਜਾਂ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ। ਉਹ ਉਹਨਾਂ ਦੀ ਆਪਣੀ ਹੀ ਬਖਸ਼ਿਸ਼ ਹੁੰਦੀ ਹੈ, ਆਪਣੀ ਹੀ ਕਿਰਪਾ ਕਰਦੇ ਨੇ।
ਕਿ ਉਹ ਸੇਵਾ ਕਰਾਉਂਦੇ।
ਉਹ ਆਪ ਉਹਨਾਂ ਦੀ ਕਿਰਪਾ ਨਾਲ ਹੀ ਉਹਨਾਂ ਦੀ ਯਾਦ ਹਿਰਦੇ ਵਿੱਚ ਵਸਦੀ ਹੈ, ਉਹ ਸੇਵਾ ਵੀ ਉਹਨਾਂ ਦੀ ਬਖਸ਼ਿਸ਼ ਨਾਲ ਹੀ ਹੁੰਦੀ ਹੈ। ਸੋ ਪਾਤਸ਼ਾਹ ਜੀ ਦਾ ਉਹੀ ਬਚਨ ਹਰ ਵਕਤ ਮੈਨੂੰ ਯਾਦ ਰਹਿੰਦਾ ਕਿ ਜਿਹਨੂੰ ਮੈਂ ਯਾਦ ਕਰਦਾ ਉਹੀ ਮੈਨੂੰ ਯਾਦ ਕਰਦਾ। ਹੁਣ ਇੱਥੇ ਇੰਨੀ ਸੰਗਤ ਆਉਂਦੀ ਹੈ, ਆਪਾਂ ਬੈਠਦੇ ਹਾਂ, ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹਾਂ, ਸੱਚੇ ਪਾਤਸ਼ਾਹ ਵੀ ਸਾਨੂੰ ਮਿਸ ਕਰਦੇ, ਇਸ ਕਰਕੇ ਸਾਨੂੰ ਉਹਨਾਂ ਦੀ ਹਿਰਦੇ 'ਚ ਸਾਡੇ ਉਹਨਾਂ ਦੀ ਯਾਦ ਵਸੀ ਹੈ। ਸੋ ਇਸ ਤਰ੍ਹਾਂ ਹੋਰ ਵੀ ਕਾਫੀ ਸੱਚੇ ਪਾਤਸ਼ਾਹ ਦੇ ਬਚਨ ਨੇ। ਇੱਕ ਵਾਰੀ ਸੱਚੇ ਪਾਤਸ਼ਾਹ ਜੀ ਮੱਧ ਪ੍ਰਦੇਸ਼ ਤੋਂ ਦਿੱਲੀ ਆ ਰਹੇ ਸਨ, ਉਦੋਂ ਇੰਡੀਅਨ ਏਅਰਲਾਈਨਸ ਦੀ ਫਲਾਈਟ ਵਿੱਚ ਆਏ ਸਨ, ਬੋਇੰਗ ਵਿੱਚ ਨਾ, ਤੇ ਮੈਂ ਰਿਸੀਵ ਕਰਨ ਗਈ ਸੀ ਪਾਤਸ਼ਾਹ ਜੀ ਨੂੰ। ਉਹਨਾਂ ਦੇ ਨਾਲ ਐਲ ਕੇ ਅਡਵਾਨੀ ਵੀ ਆ ਰਿਹਾ ਸੀਗਾ। ਪਹਿਲਾਂ ਮੈਂ ਵਾਯੂਦੂਤ ਵਿੱਚ ਨੌਕਰੀ ਕਰਦੀ ਸੀ ਤੇ ਉਹ ਸੱਚੇ ਪਾਤਸ਼ਾਹ ਦੇ ਨਾਲ ਜਦੋਂ ਅਡਵਾਨੀ ਆ ਰਿਹਾ ਸੀ ਨਾ, ਤੇ ਜਿਸ ਤਰ੍ਹਾਂ ਸਟੇਅਰ ਲੈਡਰ ਲੱਗੀ ਹੋਈ ਸੀਗੀ ਜਹਾਜ਼ ਦੇ ਨਾਲ, ਬੀਜੇਪੀ ਵਾਲਾ ਐਲ ਕੇ ਅਡਵਾਨੀ, ਤੇ ਸੱਚੇ ਪਾਤਸ਼ਾਹ ਜੀ ਨਾ ਪੌੜੀਆਂ ਉਤਰ ਰਹੇ ਸਨ ਤੇ ਮੈਂ ਆਪਣੀ ਚੁੰਨੀ ਉਤਾਰ ਕੇ ਨਾ ਤੇ ਮਤਲਬ ਕਿ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਵਿਛਾ ਦਿੱਤੀ।
ਜੀ। ਐਲ ਕੇ ਅਡਵਾਨੀ ਬੀਜੇਪੀ ਵਾਲੇ? ਹਾਂਜੀ।
ਜਿਉਂ ਜਿਉਂ ਸੱਚੇ ਪਾਤਸ਼ਾਹ ਉਤਰ ਰਹੇ ਗਏ, ਮੈਂ ਆਪਣੀ ਚੁੰਨੀ ਹੋਰ ਖਿਸਕਾਉਂਦੀ ਗਈ, ਖਿਸਕਾਉਂਦੀ ਗਈ। ਲਾਸਟ ਸੀੜੀ ਜਦੋਂ ਆਈ ਨਾ ਪਾਤਸ਼ਾਹ ਜੀ ਦੇ, ਉਦੋਂ ਮੇਰੀ ਚੁੰਨੀ ਵੀ ਖਤਮ ਹੋ ਗਈ। ਉਨੀ ਦੇਰ ਨੂੰ ਪਾਤਸ਼ਾਹ ਜੀ ਉਤਰ ਗਏ ਤੇ ਫਿਰ ਮੈਂ ਚੁੰਨੀ ਆਪਣੇ ਸਿਰ 'ਤੇ ਲੈ ਲਈ। ਫਿਰ ਅਸੀਂ ਉਹ ਬੱਸ ਵਿੱਚ ਬੈਠੇ, ਪੈਸੰਜਰ ਕੋਚ ਜਿਹੜੀ ਸੀਗੀ, ਤੇ ਉੱਥੇ ਬੈਠੇ ਬੈਠੇ ਨਾ ਸੱਚੇ ਪਾਤਸ਼ਾਹ ਨੇ ਐਲ ਕੇ ਅਡਵਾਨੀ ਨੂੰ ਕਿਹਾ ਕਿ ਇਹ ਲੜਕੀ ਸਾਡੀ ਪਾਇਲਟ ਇੰਡੀਅਨ ਏਅਰਲਾਈਨਸ ਵਿੱਚ ਹੈ। ਫਿਰ ਇੱਕ ਵਾਰੀ ਵਚਨ ਕੀਤਾ, ਅਡਵਾਨੀ ਨੇ ਕਿਹਾ ਅੱਛਾ ਜੀ ਠੀਕ ਹੈ।
ਜੀ।
ਫਿਰ ਪਾਤਸ਼ਾਹ ਨੇ ਵਚਨ ਕੀਤਾ, ਇਹ ਸਾਡੀ ਲੜਕੀ ਇੰਡੀਅਨ ਏਅਰਲਾਈਨਸ ਵਿੱਚ ਪਾਇਲਟ ਹੈ।
ਜਦ ਕਿ ਤੁਸੀਂ ਉਹ ਦੂਜੇ ਜੀ
ਫਿਰ ਉਹਨਾਂ ਨੇ ਕਿਹਾ ਅੱਛਾ ਠੀਕ। ਉਹ ਆਪਣੀਆਂ ਗੱਲਾਂ ਵਿੱਚ ਬਿਜ਼ੀ ਸੀ ਐਲ ਕੇ ਅਡਵਾਨੀ। ਸੱਚੇ ਪਾਤਸ਼ਾਹ ਫਿਰ ਤੀਸਰੇ ਵਚਨ ਕੀਤਾ, ਇਹ ਸਾਡੀ ਲੜਕੀ ਇੰਡੀਅਨ ਏਅਰਲਾਈਨਸ ਵਿੱਚ ਪਾਇਲਟ ਹੈ। ਔਰ ਮੈਨੂੰ ਉਸ ਦਿਨ 100% ਵਿਸ਼ਵਾਸ ਹੋਇਆ ਕਿ ਸੱਚੇ ਪਾਤਸ਼ਾਹ ਤਿੰਨ ਵਾਰੀ ਵਚਨ ਕਰਦਾ, ਹੁਣ ਇੰਡੀਅਨ ਏਅਰਲਾਈਨਸ ਵਿੱਚ ਹੋਣਾ ਹੀ ਹੋਣਾ।
ਹੁਣ
ਔਰ ਉਸ ਤੋਂ ਐਗਜ਼ੈਕਟਲੀ 2-2.5 ਸਾਲ ਬਾਅਦ ਵੀ ਸਾਡੀ ਸਿਲੈਕਸ਼ਨ ਇੰਡੀਅਨ ਏਅਰਲਾਈਨਸ ਵਿੱਚ ਹੋ ਗਈ, ਫਿਰ ਅਸੀਂ ਉੱਥੇ ਆ ਗਏ। ਸੋ ਬਹੁਤ ਸਾਰੀਆਂ ਯਾਦਾਂ ਪਾਤਸ਼ਾਹ ਜੀ ਦੀਆਂ ਹਿਰਦੇ ਦੇ ਵਿੱਚ ਵਸੀਆਂ ਹੋਈਆਂ ਨੇ। ਫਿਰ ਆਨੰਦ ਕਾਰਜ ਕੀਤਾ ਸੱਚੇ ਪਾਤਸ਼ਾਹ ਜੀ ਨੇ, ਉਹਦੇ ਲਈ ਵੀ ਜਿਸ ਦਿਨ ਆਨੰਦ ਕਾਰਜ ਸੀ ਦਿੱਲੀ ਹੋਇਆ ਸੀ, ਤੇ ਉਹ ਸੱਚੇ ਬਚਨ ਕੀਤਾ ਕਿ ਮੈਂ ਅੱਜ ਇੰਨਾ ਖੁਸ਼ ਹੋਇਆ, ਮੈਂ ਇੰਨਾ ਪਹਿਲਾਂ ਕਦੀ ਖੁਸ਼ ਨਹੀਂ ਹੋਇਆ ਜਿੰਨੀ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ।
ਹੂੰ
ਤੇ ਅਸੀਂ ਵੀ ਦਿਲੋਂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਆ, ਅੱਗੋਂ ਜੀਵਨ ਸਾਥੀ ਵੀ ਆਪਣਾ ਹੀ ਪਿਆਰਾ ਦਿੱਤਾ, ਉਹ ਵੀ ਸੱਚੇ ਪਾਤਸ਼ਾਹ ਦੇ ਨਾਲ, ਜਦੋਂ ਕਿ ਉਹ ਖੁੱਲ੍ਹਾ ਪਰਿਵਾਰ ਸੀ ਔਰ ਉਹਨਾਂ ਦੇ ਘਰ ਮਤਲਬ ਕਿ ਨਾਨ ਵੈਜ ਵਗੈਰਾ ਬਣਦਾ ਸੀ, ਪਰ ਪਾਤਸ਼ਾਹ ਜੀ ਨੇ ਇੱਕ ਸਾਲ ਪਹਿਲਾਂ ਹੀ ਉਹਨਾਂ ਨੂੰ ਆਪਣੇ ਨਾਲ ਬੈਂਕਾਕ ਟੂਰ 'ਤੇ ਲੈ ਕੇ ਗਏ ਸਨ।
ਹੂੰ ਬਿਲਕੁਲ ਜੀ ਜੀ। ਅੱਛਾ ਜੀ
ਉੱਥੇ ਉਹਨਾਂ ਨੇ ਅਨਾਉਂਸ ਕਰ ਦਿੱਤਾ ਕਿ ਹਰਜੀਤ ਅੱਜ ਤੋਂ ਬਾਅਦ ਨਾ ਮਤਲਬ ਕਿ ਮੀਟ ਸ਼ਰਾਬ ਨਹੀਂ ਖਾਏ ਪੀਏਗਾ। ਉਹ ਵੀ ਇੰਨੇ ਅੱਛੇ ਕਿ ਉਹਨਾਂ ਨੇ ਸੱਚੇ ਪਾਤਸ਼ਾਹ ਨੂੰ ਸਤ ਬਚਨ ਕਹਿ ਦਿੱਤਾ ਕਿ ਉਹਨਾਂ ਨੇ ਉਸ ਤੋਂ ਬਾਅਦ ਵਿੱਚ ਕਦੀ ਕੁਛ ਬਿਲਕੁਲ ਛੱਡ ਦਿੱਤਾ ਸਾਰਾ ਨਾ।
ਬਿਲਕੁਲ।
ਮਤਲਬ ਕਿ ਉਹਨਾਂ ਨੂੰ ਪਤਾ ਸੀ ਕਿ ਮੈਂ ਆਪਣੀ ਧੀ ਦਾ ਇਹਨਾਂ ਦੇ ਘਰ ਇਹਦੇ ਨਾਲ ਆਨੰਦ ਕਾਰਜ ਕਰਨਾ। ਇੱਕ ਸਾਲ ਪਹਿਲਾਂ ਹੀ ਉਹਨਾਂ ਦੀ ਵੀ ਜ਼ਿੰਦਗੀ ਬਦਲ ਦਿੱਤੀ, ਸੋ that
ਉਹ ਕਿਰਪਾ ਕਰਦੀ ਸੀ ਉਹ।
ਕਿਰਪਾ ਕਰਦੇ ਨੇ ਪਾਤਸ਼ਾਹ ਜੀ। ਹਾਂਜੀ, ਸੋ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ। ਫਿਰ ਜਦੋਂ ਮੇਰੀ ਬਿਟੀਆ ਹੋਈ ਤੇ ਅਜੇ 13 ਦਿਨ ਦੀ ਨਹੀਂ ਹੋਈ ਸੀ, ਪਾਤਸ਼ਾਹ ਜੀ ਦਿੱਲੀ ਆਏ ਤੇ ਉਹਨਾਂ ਨੇ ਕਹਿੰਦੇ, ਫੋਨ ਆਇਆ, ਕਹਿੰਦੇ ਮੈਨੂੰ ਲੱਗਿਆ ਕਿ ਤੂੰ ਗੁਰਦੁਆਰੇ ਨਹੀਂ ਆ ਸਕਦੀ ਤੇ ਮੈਂ ਹੀ ਘਰ ਆ ਜਾਂਦਾ।
ਹੂੰ,
ਪਾਤਸ਼ਾਹ ਜੀ ਫਿਰ ਘਰ ਆ ਕੇ ਦਰਸ਼ਨ, ਘਰ ਚਰਨ ਪਾਏ, ਨਾਲੇ ਦਰਸ਼ਨ ਦੇ ਕੇ ਗਏ ਵੀ ਤੂੰ ਗੁਰਦੁਆਰੇ ਨਹੀਂ ਆ ਸਕਦੀ ਤੇ ਮੈਂ ਤੈਨੂੰ
ਘਰ ਚਰਨ ਪਾਏ।
ਘਰ ਆ ਕੇ ਮਿਲ ਲੈਣਾ। ਸੋ ਬਹੁਤ ਖੁਸ਼ੀ ਹੋਈ। ਫਿਰ ਜਦੋਂ ਮੇਰਾ ਬੇਟਾ ਹੋਇਆ, ਉਦੋਂ ਵੀ ਸੱਚੇ ਪਾਤਸ਼ਾਹ ਨੇ ਬਹੁਤ ਬਖਸ਼ਿਸ਼ ਕੀਤੀ। ਉਦੋਂ ਮੈਂ ਛੁੱਟੀ ਤੇ ਚੱਲ ਰਹੀ ਸਾਂ ਤੇ ਪਾਤਸ਼ਾਹ ਦੀ ਪਰਮਿਸ਼ਨ ਨਾਲ ਹੀ, ਉਹਨਾਂ ਦੀ ਰਜ਼ਾ ਨਾਲ ਹੀ ਮਤਲਬ ਕਿ ਹੋਇਆ ਸੀ, ਕਿਉਂਕਿ ਟਾਈਮ ਦਾ ਗੈਪ ਬਹੁਤ ਜ਼ਿਆਦਾ ਸੀ। ਉਸ ਤੋਂ ਬਾਅਦ ਫਿਰ ਜਦੋਂ ਸੱਚੇ ਪਾਤਸ਼ਾਹ ਦਾ ਇੱਕ ਵਾਰੀ ਫੋਨ ਆਇਆ ਤੇ ਕਹਿੰਦੇ ਤੂੰ ਨੌਕਰੀ ਤੇ ਨਹੀਂ ਗਈ? ਮੈਂ ਥੋੜ੍ਹਾ ਚੁੱਪ ਰਹੀ। ਮੈਂ ਕਿਹਾ ਜੀ ਗਰੀਬ ਨਾ ਮੈਂ ਛੁੱਟੀ ਤੇ ਹਾਂ। ਕਹਿੰਦੇ ਕਿਹੜੀ ਛੁੱਟੀ ਤੇ ਆ? ਮੈਂ ਥੋੜ੍ਹਾ ਫਿਰ ਚੁੱਪ ਰਹੀ। ਕਹਿੰਦੇ ਅੱਛਾ ਅੱਛਾ, ਮੈਂ ਸਮਝ ਗਿਆ। ਤੇ ਕਹਿੰਦੇ ਕਦੋਂ ਹੈ? ਉਦੋਂ ਮਹੀਨਾ ਕੁ ਸੀ। ਮੈਂ ਕਿਹਾ ਜੀ ਇਹ ਡੇਟ ਹੈ। ਕਹਿੰਦੇ ਅੱਛਾ, ਰੋਜ਼ ਇੱਕ ਇੱਕ ਘੰਟਾ ਨਿਤਨੇਮ ਕਰਿਆ ਕਰ। ਮੈਂ ਕਿਹਾ ਜੀ ਸਤਿ ਬਚਨ ਗਰੀਬ ਨਿਵਾਜ ਕਰਦੇ ਹਾਂ। ਫਿਰ ਜਦੋਂ ਬੇਟਾ ਹੋਇਆ, ਹੋਣ ਵਾਲਾ ਸੀ, ਹਸਪੀਟਲ ਲੈ ਗਏ। ਪਾਤਸ਼ਾਹ ਨੂੰ ਫੋਨ ਕੀਤਾ ਕਿ ਪਾਤਸ਼ਾਹ ਜੀ ਜਾ ਰਹੀ ਹਾਂ। ਕਹਿੰਦੇ ਹਾਂ ਠੀਕ ਹੈ। ਉਹ ਡਾਕਟਰ ਨੇ ਕਿਹਾ ਕਿ ਸਿਜ਼ੇਰੀਅਨ ਹੋਏਗਾ। ਪਾਤਸ਼ਾਹ ਨੂੰ ਫੋਨ ਕੀਤਾ, ਕਹਿੰਦੇ ਜਿਵੇਂ ਡਾਕਟਰ ਕਹਿੰਦੇ ਉੱਦਾਂ ਹੀ ਕਰੋ। ਹਾਂਜੀ ਠੀਕ ਹੈ। ਫਿਰ ਸੱਚ ਪਾਤਸ਼ਾਹ ਜਦੋਂ ਫਿਰ ਬਚਨ ਉਹ ਬੇਟਾ ਹੋਇਆ, ਮੈਨੂੰ ਤਾਂ ਕਿਉਂਕਿ ਐਨਸਥੀਸੀਆ ਦਿੱਤਾ ਹੋਇਆ ਸੀਗਾ। ਹਰਜੀਤ ਜੀ ਨੇ ਫੋਨ ਕੀਤਾ ਪਾਤਸ਼ਾਹ ਨੂੰ। ਪਾਤਸ਼ਾਹ ਜੀ ਬਹੁਤ ਖੁਸ਼, ਬਹੁਤ ਖੁਸ਼, ਬਹੁਤ ਖੁਸ਼। ਨਾਲ ਦੀ ਨਾਲ ਹੀ ਨਾਮ ਰੱਖ ਦਿੱਤਾ। ਕਹਿੰਦੇ ਕੁੜੀ ਦਾ ਨਾਂ ਹਰਨਾਮ ਕੌਰ ਹੈ ਨਾ, ਇਹਦਾ ਨਾਂ ਹਰਨਾਮ ਸਿੰਘ। ਸੋ ਇੰਨੀ ਖੁਸ਼ੀ ਹੋਈ। ਫਿਰ ਜਦੋਂ ਮੈਨੂੰ ਹੋਸ਼ ਆਈ, ਮੈਂ ਪਾਤਸ਼ਾਹ ਨੂੰ ਫੋਨ ਕੀਤਾ ਹੈ, ਸੱਚ ਪਾਤਸ਼ਾਹ ਜੀ ਬਹੁਤ ਬਹੁਤ ਧੰਨਵਾਦ। ਇੱਕ ਇੱਕ ਜੋ ਹੈ ਨਾ ਮਤਲਬ ਕਿ ਜੀਵਨ ਹੁਣ ਤੱਕ ਜੋ ਵੀ ਬੀਤਿਆ ਹੈ, ਸੱਚ ਪਾਤਸ਼ਾਹ ਦੀ ਬਖਸ਼ਿਸ਼ ਹੈ, ਉਹਨਾਂ ਦੀ ਦਾਤ ਹੈ ਸਾਰੀ ਜੋ ਵੀ ਉਹਨਾਂ ਨੇ ਦਿੱਤਾ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ, ਬਹੁਤ ਬਹੁਤ ਧੰਨਵਾਦ ਹੈ। ਸੋ
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਸਾਰੇ ਆਪਣੇ ਹੱਡਬੀਤੀ ਸਾਂਝੀ ਕੀਤੀ ਹੈ ਤੇ ਇਹ ਕੱਲ੍ਹ ਨੂੰ ਰਿਕਾਰਡ ਤੇ ਰਹਿੰਦੀ ਹੈ, ਬੱਚੇ ਵੀ ਸੁਣਦੇ ਨੇ ਸਤਿਗੁਰੂ ਜਗਜੀਤ ਸਿੰਘ ਜੀ ਦੀ ਕਿਵੇਂ ਕਿਵੇਂ ਕਿਰਪਾ ਹੁੰਦੀ ਹੈ।
ਹਾਂਜੀ ਹਾਂਜੀ ਸੁਣਦੇ ਨੇ। ਇੱਕ ਹੋਰ ਵੀ ਸੁਣਾ।
ਹਾਂਜੀ, ਹੋਰ।
ਤੇ ਇੱਕ ਵਾਰ ਇਸ ਤਰ੍ਹਾਂ ਹੀ ਫੋਨ ਕੀਤਾ ਪਾਤਸ਼ਾਹ ਨੂੰ, ਪਾਤਸ਼ਾਹ ਜੀ ਦਰਸ਼ਨ ਕਰਨ ਨੂੰ ਜੀ ਕਰਦਾ। ਪਾਤਸ਼ਾਹ ਕਹਿੰਦੇ ਆ ਜਾ ਫਿਰ ਤੇ ਸਵੇਰੇ ਆ ਜਾ। ਮੈਂ ਜੀ ਠੀਕ ਹੈ। ਕਹਿੰਦੇ ਕਿਹੜੀ ਗੱਡੀ 'ਚ ਆਏਂਗੀ? ਮੈਂ ਜੀ ਸ਼ਾਨੇ punjab 'ਚ ਆਉਂਗੀ। ਕਹਿੰਦੇ ਠੀਕ ਹੈ, ਗੱਡੀ ਆ ਜਾਊਗੀ ਲੈਣ ਸਵੇਰੇ ਭੈਣੀ ਸਾਹਿਬ ਤੋਂ। ਮੈਂ ਜੀ ਠੀਕ ਹੈ। ਉਸ ਦਿਨ ਮੇਰੇ ਕੋਲੋਂ ਗਲਤੀ ਹੋਈ। ਗਲਤੀ ਇਸ ਕਰਕੇ ਹੋਈ ਕਿ ਜਦੋਂ ਆਪਾਂ ਕਿਸੇ ਨੂੰ ਮਤਲਬ ਕਿ ਕਿਸੇ ਨੂੰ ਨਹੀਂ ਕਿ ਪਾਤਸ਼ਾਹ ਦੇ ਇੱਕ ਦੁਨਿਆਵੀ ਰਿਸ਼ਤੇ ਦੀ ਮੈਂ ਪਹਿਲਾਂ ਗੱਲ ਕਰਦੀ, ਆਪਾਂ ਜਦੋਂ ਜ਼ਿਆਦਾ ਹੀ ਨਜ਼ਦੀਕ ਹੋ ਜਾਂਦੇ ਫਿਰ ਆਪਣੀ ਵਿੱਚ ਚਲਾਣੀ ਸ਼ੁਰੂ ਕਰ ਦਿੰਦੇ ਹਾਂ ਕਿ ਸ਼ਾਇਦ ਵੀ ਮੈਂ ਟੇਕਨ ਫॉर ਗ੍ਰਾਂਟਡ ਕਰ ਲੈਂਦੇ ਹਾਂ। ਇੱਦਾਂ ਦੀ ਗਲਤੀ ਮੇਰੇ ਕੋਲੋਂ ਹੋਈ। ਸੱਚ ਪਾਤਸ਼ਾਹ ਨੇ ਗੱਡੀ ਭੇਜੀ, ਮੈਂ ਭੈਣੀ ਸਾਹਿਬ ਇੱਥੋਂ ਸਟੇਸ਼ਨ ਤੋਂ ਉਤਰ ਕੇ ਤੇ ਮੈਂ ਕਿਹਾ, ਕਿਉਂਕਿ ਮੇਰੇ ਪੇਕੇ ਵੀ ਲੁਧਿਆਣੇ ਹੀ ਨੇ, ਮੈਂ ਕਿਹਾ ਚਲੋ ਮੈਂ ਆਪਣੀ ਮਦਰ ਨੂੰ ਵੀ ਨਾਲ ਲੈ ਕੇ ਚਲੀ ਜਾਂਦੀ ਭੈਣੀ ਸਾਹਿਬ। ਮੈਂ ਸਟੇਸ਼ਨ ਤੋਂ ਉਤਰ ਕੇ ਆਪਣੀ ਮਦਰ ਨੂੰ ਲੈਣ ਚਲੀ ਗਈ। ਉਹਦੇ ਵਿੱਚ 2 ਘੰਟੇ ਦਾ ਟਾਈਮ ਮਤਲਬ ਕਿ ਲੇਟ ਹੋ ਗਈ ਮੈਂ। ਤੇ ਜਦੋਂ ਮੈਂ ਇੱਥੇ ਪਹੁੰਚੀ, ਸੱਚ ਪਾਤਸ਼ਾਹ ਆਪਣੀ ਪੁਰਾਣੀ ਕੋਠੀ ਵਿੱਚ ਨਾ ਉਹ ਘਾਹ ਦੇ ਉੱਥੇ ਨਾ ਉਹਨਾਂ ਨੇ ਕੁਰਸੀ ਦੇ ਆਸਣ ਲਗਾ ਕੇ ਉੱਥੇ ਬੈਠੇ ਹੋਏ ਸਨ।
ਬੀਬੀ ਕਵਲਜੀਤ ਜੀ ਨਾਲ ਗੱਲ ਚੱਲ ਰਹੀ ਸੀ ਤੇ ਇਹਨਾਂ ਨੇ ਇੱਕ ਬ੍ਰੇਕ ਲਿੱਤਾ, ਕਹਿੰਦੇ ਕਿ ਸਤਿਗੁਰੂ ਨਾਲ ਬਚਨ ਗੱਲਾਂ ਤੇ ਮੇਰਾ ਰੋਜ਼ ਹੀ ਫੋਨ ਹੁੰਦਾ ਸੀਗਾ ਤੇ ਬਹੁਤ ਹੈਗੀਆਂ, ਤੇ ਇਹ ਹੁਣ ਦੁਬਾਰਾ ਆਏ ਨੇ ਬ੍ਰੇਕ ਤੋਂ ਬਾਅਦ ਤੇ ਇਹਨਾਂ ਕੋਲੋਂ ਹੋਰ ਸਾਖੀਆਂ ਸੁਣਨੇ ਜੀ।
ਮੈਨੂੰ ਇਹ ਬਚਨ ਕਰਨ ਦੇ ਵਿੱਚ ਕੋਈ ਹੈਜ਼ੀਟੇਸ਼ਨ ਨਹੀਂ ਹੈ ਕਿ ਜਦੋਂ ਮੇਰੀ ਟ੍ਰੇਨਿੰਗ ਚੱਲ ਰਹੀ ਸੀ, ਉਦੋਂ ਸਾਡੇ ਘਰ ਦੀ ਹਾਲਤ ਕੀ ਸੀ। ਇਕਨੋਮਿਕਲ ਹਾਲਤ ਇੰਨੀ ਖਰਾਬ ਸੀ ਕਿ ਇੱਕੋ ਟਾਈਮ ਪ੍ਰਸ਼ਾਦਾ ਬਣਦਾ ਸੀ, ਦੂਸਰੇ ਟਾਈਮ ਦਾ ਸਾਨੂੰ ਨਹੀਂ ਪਤਾ ਹੁੰਦਾ ਸੀ ਕਿ ਪ੍ਰਸ਼ਾਦਾ ਬਣਨਾ ਕਿ ਨਹੀਂ ਬਣਨਾ। ਪਰ ਫਿਰ ਵੀ ਸੱਚੇ ਪਾਤਸ਼ਾਹ ਜੀ ਦੇ ਉਹਨਾਂ ਨੇ ਆਪਣੀ ਕਿਰਪਾ ਕਰਕੇ ਮੈਨੂੰ ਕਿੱਥੋਂ ਤੱਕ ਲੈ ਗਏ। ਇਹਦੇ 'ਚ ਸੱਚੇ ਪਾਤਸ਼ਾਹ ਦਾ ਬਚਨ ਮੈਨੂੰ ਬਾਰ-ਬਾਰ ਉਹਨਾਂ ਦਾ ਗੁਰਬਾਣੀ ਦੀ ਤੁਕ ਵੀ ਯਾਦ ਆਉਂਦੀ ਹੈ ਕਿ ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਸੱਚੇ ਪਾਤਸ਼ਾਹ ਇੱਕ ਵਾਰੀ ਭਜਨ ਕੀਤਾ ਸੀ, ਮੈਂ ਤੈਨੂੰ ਉੱਥੋਂ ਮੋੜ ਕੇ ਲਿਆਇਆ ਜਿੱਥੋਂ ਕਦੀ ਕੋਈ ਵਾਪਸ ਨਹੀਂ ਆਇਆ। ਪਤਾ ਨਹੀਂ ਉਹ ਮੈਨੂੰ ਕਿਹੜੇ ਮੋੜ ਤੋਂ ਮੋੜ ਕੇ ਲੈ ਕੇ ਆਏ ਸਨ ਵਾਪਸ। ਔਰ ਉਹਨਾਂ ਨੇ ਹਰ ਪਲ ਹਰ ਪਲ ਇੰਨੀ ਬਖਸ਼ਿਸ਼ ਕੀਤੀ, ਇੰਨੀ ਕਿਰਪਾ ਕੀਤੀ ਕਿ ਉਸ ਜਿਹੜੀ ਗਰੀਬੀ ਦਾ ਵਿਸ਼ੇਸ਼ ਚੱਕਰ ਸੀਗਾ ਘਰ ਦੇ ਵਿੱਚ, ਉਹਦੇ ਵਿੱਚੋਂ ਬਾਹਰ ਕੱਢਿਆ। ਮੈਨੂੰ ਤਾਂ ਕੱਢਿਆ, ਨਾਲ ਪਰਿਵਾਰ ਨੂੰ ਵੀ ਬਾਹਰ ਕੱਢਿਆ। ਉਹਨਾਂ ਨੇ ਬਹੁਤ ਕਿਰਪਾ ਕੀਤੀ, ਬਹੁਤ ਕਿਰਪਾ ਕੀਤੀ। ਉਹਨਾਂ ਦੀ ਬਖਸ਼ਿਸ਼ ਨਾਲ ਹੀ ਅੱਜ ਜੀਵਨ ਹੈ, ਉਹਨਾਂ ਦੀ ਬਖਸ਼ਿਸ਼ ਨਾਲ ਹੀ ਇਹ ਸਵਾਸ ਚੱਲ ਰਹੇ ਨੇ। ਔਰ ਜਦੋਂ ਮੇਰਾ ਆਨੰਦ ਕਾਰਜ ਕਰਨਾ ਸੀ ਪਾਤਸ਼ਾਹ ਜੀ ਨੇ, ਤੇ ਪਾਤਸ਼ਾਹ ਜੀ ਨੇ ਮੈਨੂੰ ਬੁਲਾ ਕੇ ਕਿਹਾ ਕਿ ਇੱਦਾਂ ਕਰਕੇ ਤੇਰਾ ਵਿਆਹ ਕਰਨਾ। ਮੈਂ ਕਿਹਾ ਪਾਤਸ਼ਾਹ ਜੀ, ਮੈਂ ਤਾਂ ਅਜੇ ਮਤਲਬ ਕਿ ਮੇਰੇ ਪਿਤਾ ਜੀ ਹੁਣੇ ਚੜ੍ਹਾਈ ਕੀਤੇ ਨੇ ਤੇ ਘਰ 'ਚ ਕੋਈ ਕਮਾਈ ਕਰਨ ਵਾਲਾ ਹੈ ਨਹੀਂ, ਤੇ ਮੈਂ ਆਪਣੇ ਦੋ ਛੋਟੇ ਭੈਣ ਭਰਾ ਮੇਰੇ ਵੀ ਪੜ੍ਹਦੇ ਪਏ ਨੇ ਤੇ ਉਹ ਘਰ 'ਚ ਸਪੋਰਟ ਕਰਨ ਵਾਲਾ ਕੋਈ ਨਹੀਂ ਹੈ, ਤੇ ਮੈਂ ਅਜੇ ਵਿਆਹ ਨਹੀਂ ਕਰਵਾਉਣਾ, ਕਿਉਂਕਿ ਜਦ ਤੱਕ ਉਹ ਉਹਨਾਂ ਦੀ ਪੜ੍ਹਾਈ ਚੱਲਦੀ ਤਦ ਤੱਕ ਮੈਂ ਆਪਣੇ ਲਈ ਸੋਚ ਨਹੀਂ ਸਕਦੀ। ਮੈਂ ਕਿਹਾ ਗਰੀਬ ਨਵਾਜ਼, ਮੇਰੇ 'ਤੇ ਬੈਂਕ ਦਾ ਕਰਜ਼ਾ ਹੈ ਦੇਣ ਵਾਲਾ, ਔਰ ਮੇਰੀ ਛੋਟੀ ਭੈਣ ਹੈ, ਉਸ ਤੋਂ ਛੋਟਾ ਮੇਰਾ ਭਰਾ ਹੈ, ਇੰਨੇ ਸਾਰੇ ਮੇਰੇ ਕੰਮ ਨੇ, ਜਦ ਤੱਕ ਇਹ ਕੰਮ ਨਹੀਂ ਹੋਣਗੇ ਮੈਂ ਕਿਸ ਤਰ੍ਹਾਂ ਆਪਣੇ ਵਿਆਹ ਲਈ ਸੋਚ ਸਕਦੀ ਹਾਂ। ਪਾਤਸ਼ਾਹ ਕਹਿੰਦੇ ਕਿੰਨਾ ਕਰਜ਼ਾ? ਮੈਂ ਉਹਨਾਂ ਨੂੰ ਦੱਸਿਆ, ਮੈਂ ਸੱਚ ਪਿਆ 40,000 ਰੁਪਇਆ ਕਰਜ਼ਾ ਦੇਣ ਵਾਲਾ। ਸੱਚ ਪਿਆ ਕਹਿੰਦੇ ਉਹ ਮੈਂ ਆਪਣੇ ਆਪ ਦੇ ਦੂੰਗਾ। ਤੇ ਛੋਟੀ ਭੈਣ ਦੇ ਕਹਿੰਦੇ ਕਿੰਨੇ ਸਾਲ ਦੀ ਹੈ? ਉਦੋਂ 19 ਕੁ ਸਾਲ ਦੀ ਸੀ। ਸੱਚ ਪਿਆ ਕਹਿੰਦੇ ਠੀਕ ਹੈ, ਮੈਂ ਆਪਣੇ ਆਪ ਦੇਖ ਲਾਂਗਾ। ਉਹਨਾਂ ਨੇ ਜਿਸ ਤਰੀਕੇ ਨਾਲ ਸੱਚੇ ਪਾਤਸ਼ਾਹ ਜੀ ਨੇ ਮੇਰੇ ਨਾਲ ਪ੍ਰੋਮਿਸ ਕੀਤਾ ਸੀ, ਉਹਨਾਂ ਨੇ ਉਹ ਸਾਰੇ ਸਾਰੇ ਕੰਮ ਕੀਤੇ। ਮੇਰੇ ਆਨੰਦ ਕਾਰਜ ਤੋਂ 15 ਦਿਨ ਬਾਅਦ ਵਿੱਚ ਮੇਰੀ ਛੋਟੀ ਭੈਣ ਦਾ ਉਹਨਾਂ ਨੇ ਆਨੰਦ ਕਾਰਜ ਕਰ ਦਿੱਤਾ। ਮਹਿੰਦਰ ਸਿੰਘ ਬਾਲੀ, ਬਾਲੀ ਨਗਰ ਵਾਲੇ ਮਹਿੰਦਰ ਸਿੰਘ ਜੀ ਹੋਰ ਉਹਨਾਂ ਦੇ ਛੋਟੇ ਮਤਲਬ ਕਿ ਵਿਚਕਾਰ ਵਾਲੇ ਬੇਟੇ ਦੇ ਨਾਲ, ਕੁਲਦੀਪ ਦੇ ਨਾਲ, ਉਹ ਇੱਕ ਉਹ ਜ਼ਿੰਮੇਵਾਰੀ ਪੂਰੀ ਕੀਤੀ।
ਬਾਲੀ ਨਗਰ।
ਫਿਰ ਸੱਚੇ ਪਾਤਸ਼ਾਹ ਜੀ ਨੇ 5-6 ਮਹੀਨੇ ਬਾਅਦ ਮੇਰਾ ਬੈਂਕ ਦਾ ਕਰਜ਼ਾ ਸੀ ਜਿਹੜਾ, ਉਹ ਵੀ ਸਾਰਾ ਦੇ ਦਿੱਤਾ। ਹੋਰ ਵੀ ਜੋ ਜੋ ਮੇਰੇ ਕੰਮ ਸਨ ਸੱਚੇ ਪਾਤਸ਼ਾਹ ਜੀ ਨੇ ਸਾਰੇ ਕੀਤੇ, ਸਾਰੇ ਕੀਤੇ।
ਸਾਰੇ ਕੰਮ।
ਫਿਰ ਜਿਸ ਦਿਨ ਸਾਡਾ ਆਨੰਦ ਕਾਰਜ ਹੋਇਆ, ਸੱਚੇ ਮੈਨੂੰ ਕਾਰ ਗਿਫਟ ਦਿੱਤੀ, ਮਰੂਤੀ ਕਾਰ 800। ਸੋ ਉਸ ਤੋਂ ਬਾਅਦ ਫਿਰ ਸੱਚੇ ਮੈਨੂੰ ਉੱਥੇ ਦਿੱਲੀ ਘਰ ਵੀ ਲੈ ਕੇ ਦਿੱਤਾ। ਇੰਨੀ ਉਹਨਾਂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਕਿ ਉਹ ਉਹਨਾਂ ਦਾ ਸੀ ਕਿ ਇਹ ਮੇਰੀ ਧੀ ਹੈ ਤੇ ਮੈਂ ਇਹਨੂੰ ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਹੋਣ ਦੇਣੀ, ਜਿਸ ਤਰ੍ਹਾਂ ਵੀ ਹੈ। ਇਹ ਉਹਨਾਂ ਦਾ ਬਚਨ ਮੰਨਣ ਦਾ ਇਹ ਸੁੱਖ ਸੀ ਕਿ ਉਹਨਾਂ ਨੇ ਬਚਨ ਕੀਤਾ ਕਿ ਤੂੰ ਵਿਆਹ ਲਈ ਹਾਂ ਕਰ ਦੇ, ਮੈਂ ਤੇਰੇ ਸਾਰੇ ਕੰਮ ਕਰੂੰਗਾ। ਤੇ ਉਹ ਜੋ ਜੋ ਉਹਨਾਂ ਨੇ ਕਿਹਾ, ਉਹਨਾਂ ਨੇ ਸਾਰੀ ਜ਼ਿੰਮੇਵਾਰੀਆਂ ਲਈਆਂ ਔਰ ਉਹਨਾਂ ਨੇ ਪੂਰੀਆਂ ਕੀਤੀਆਂ। ਫਿਰ ਸਤਿਗੁਰੂ ਸਿੰਘ ਜੀ ਦਾ ਇੱਕ ਬਚਨ ਛੋਟਾ। ਇੱਕ ਦਿਨ ਮੇਰੀ ਡਿਊਟੀ ਦੁਬਈ ਲੱਗੀ ਹੋਈ ਸੀ, ਮੈਂ ਅਜੇ ਅੱਜ ਗਈ ਸੀ ਜਿਵੇਂ ਅੱਜ ਗਈ ਹਾਂ ਡਿਊਟੀ ਤੇ, ਤੇ ਹਫ਼ਤੇ ਬਾਅਦ ਆਉਣਾ ਸੀਗਾ। ਸੱਚੇ ਪਾਤਸ਼ਾਹ ਦਾ ਮੈਸੇਜ ਆ ਗਿਆ ਕਿ ਮੈਂ ਕੱਲ੍ਹ ਦੀ ਫਲਾਈਟ ਤੇ ਦਿੱਲੀ ਆ ਰਿਹਾ। ਮੈਂ ਸੱਚੇ ਪਾਤਸ਼ਾਹ ਨੂੰ ਕੋਈ ਜੀ ਸਿਰਫ ਸਤ ਬਚਨ ਕਹਿ ਕੇ ਹੀ ਹਾਂ ਕੀਤਾ।
ਸਤ ਵਚਨ ਹੀ ਕਹਿਣਾ।
ਅੱਗੋਂ ਮੈਂ ਉਹਨਾਂ ਨੂੰ ਕਿਹਾ ਨਹੀਂ ਕਿ ਮੈਂ ਵੀ ਦੁਬਈ ਬੈਠੀ ਹਾਂ, ਮੈਂ ਆ ਨਹੀਂ ਪਾਊਂਗੀ, ਪਰ ਮੇਰਾ ਮਨ ਅੰਦਰੋਂ ਉਹੀ ਕਰੇ ਕਿ ਮੈਂ ਕਿਸ ਤਰ੍ਹਾਂ ਸੱਚੇ ਪਾਤਸ਼ਾਹ ਨੂੰ ਮਨਾ ਕਰਾਂ ਕਿ ਮੈਂ ਸੇਵਾ ਲਈ ਨਹੀਂ ਆ ਸਕਦੀ। ਜਦੋਂ ਅਗਲੇ ਦਿਨ ਹੋਇਆ ਤੇ ਇੱਕਦਮ ਆਫਿਸ ਤੋਂ ਫੋਨ ਆ ਗਿਆ, ਕਹਿੰਦੇ ਮੈਡਮ 2-3 ਦਿਨ ਦੀ ਫਲਾਈਟ ਕੈਂਸਲ ਹੈ, ਤੁਸੀਂ ਦਿੱਲੀ ਜਾਣਾ, ਚਲੇ ਜਾਓ। ਮੇਰੇ ਦੇ ਮਨ ਦੀ ਮੁਰਾਦ ਪੂਰੀ ਹੋ ਗਈ। ਮੈਂ ਕਿਹਾ ਫਟਾਫਟ ਪਹਿਲੀ ਫਲਾਈਟ ਲੈ ਕੇ, ਸੱਚੇ ਪਾਤਸ਼ਾਹ ਨੇ ਸ਼ਾਮੀ ਆਉਣਾ ਸੀਗਾ, ਮੈਂ ਸਵੇਰੇ ਦਿੱਲੀ ਪਹੁੰਚ ਗਈ। ਪਾਤਸ਼ਾਹ ਜਦੋਂ ਆਏ, ਮੈਂ ਸੱਚੇ ਪਾਤਸ਼ਾਹ ਇੰਨੀ ਉਹਨਾਂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਇਸੇ ਤਰ੍ਹਾਂ ਇੱਕ ਵਾਰੀ ਮਾਤਾ ਚੰਦ ਕੌਰ ਜੀ ਦਾ ਉਹਨਾਂ ਨੇ ਬੈਂਕਾਕ ਤੋਂ ਆਉਣਾ ਸੀਗਾ ਤੇ ਉਸ ਦਿਨ ਹੀ ਸਾਡੇ ਵੀ ਬੱਚਿਆਂ ਦੇ ਨਾਲ ਪਟਨਾ ਸਾਹਿਬ ਜਾਣ ਦਾ ਪ੍ਰੋਗਰਾਮ ਬਣਿਆ ਹੋਇਆ ਸੀਗਾ। ਤੇ ਅਸੀਂ ਘਰੋਂ ਪੂਰੀ ਉਹ ਵੀ ਮਾਤਾ ਜੀ ਦਾ ਆ ਗਿਆ ਮੈਸੇਜ ਆ ਗਿਆ ਕਿ ਉਹਨਾਂ ਨੇ ਫਲਾਈਟ ਤੇ ਆਉਣਾ। ਤੇ ਉੱਥੇ ਏਅਰਪੋਰਟ ਤੇ ਇੱਕ ਹੋਰ ਲੜਕਾ ਸੀ ਨਰਿੰਦਰ ਸਿੰਘ, ਮੈਂ ਉਹਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਅੱਜ ਮਾਤਾ ਜੀ ਨੇ ਆਉਣਾ ਤੇ ਤੁਸੀਂ ਉਹਨਾਂ ਨੂੰ ਰਿਸੀਵ ਕਰ ਲਓਗੇ, ਸੇਵਾ ਉਹਨਾਂ ਦੀ ਲੈ ਲਓਗੇ? ਕਹਿੰਦੇ ਹਾਂਜੀ ਮੈਡਮ ਲੈ ਲਾਂਗੇ। ਮੈਂ ਠੀਕ ਹੈ। ਅਸੀਂ ਆਪਣਾ ਘਰੋਂ ਪੂਰੀ ਤਿਆਰੀ ਕਰਕੇ ਏਅਰਪੋਰਟ ਗਏ, ਬੱਚੇ ਵੀ ਮੈਂ ਵੀ। ਉਹ ਏਅਰਪੋਰਟ ਤੋਂ ਫੋਨ ਵੀ ਆ ਗਿਆ ਕਿ ਤੁਹਾਡੀਆਂ ਟਿਕਟਾਂ ਸਾਰੀਆਂ ਬੁੱਕ ਨੇ। ਬਾਈ ਚਾਂਸ ਜਦੋਂ ਅਸੀਂ ਏਅਰਪੋਰਟ ਪਹੁੰਚੇ ਤੇ ਏਅਰ ਇੰਡੀਆ ਦੀ ਦੋ ਫਲਾਈਟਾਂ ਜਾਂਦੀਆਂ ਸਨ ਪਟਨੇ, ਪਹਿਲੀ ਫਲਾਈਟ ਕੈਂਸਲ ਹੋ ਗਈ ਸੀ ਤੇ ਉਹਦਾ ਲੋਡ ਸਾਰਾ ਦੂਸਰੀ ਫਲਾਈਟ 'ਚ ਸ਼ਿਫਟ ਹੋ ਗਿਆ ਸੀ। ਤੇ ਉਹਨਾਂ ਨੇ ਕਿਹਾ ਮੈਮ ਤੁਸੀਂ ਅੱਜ ਨਹੀਂ ਜਾ ਸਕਦੇ, ਤੁਸੀਂ ਕੱਲ੍ਹ ਦੀ ਫਲਾਈਟ ਤੇ ਜਾਓਗੇ। ਮੈਨੂੰ ਇੱਕਦਮ ਯਾਦ ਆਇਆ, ਮੈਂ ਕਿਹਾ ਮਾਤਾ ਜੀ ਦੀ ਫੋਨ ਆਇਆ ਸੀ ਕਿ ਮੈਂ ਆਉਣਾ ਵੇ ਸੇਵਾ, ਤੇ ਉਹ ਉਹਨਾਂ ਨੇ ਸੇਵਾ ਜਿਹੜੀ ਲੈਣੀ ਉਹਨਾਂ ਨੇ ਹਰ ਹਾਲ 'ਚ ਲੈ ਲੈਣੀ ਹੈ। ਸੋ ਉਸ ਦਿਨ ਫਿਰ ਮੈਂ ਬੱਚਿਆਂ ਨੂੰ ਕਿਹਾ, ਮੈਂ ਤੁਸੀਂ ਹੁਣ ਘਰ ਜਾਓ, ਮੈਂ ਮਾਤਾ ਜੀ ਦੀ ਉਹਨਾਂ ਨੂੰ ਰਿਸੀਵ ਕਰਕੇ ਉਹਨਾਂ ਦੀ ਸੇਵਾ ਪੂਰੀ ਕਰਕੇ ਫਿਰ ਆਊਂਗੀ ਘਰ। ਸੋ ਇਸ ਤਰ੍ਹਾਂ ਇਹ ਸਾਡਾ ਕੋਈ ਮਾਨ ਨਹੀਂ ਹੈ ਜਾਂ ਮੈਂ ਆਪਣੇ ਆਪ ਨੂੰ ਸਮਝਾਂ ਕਿ ਮੈਂ ਕੋਈ ਚੀਜ਼ ਹਾਂ ਜਿਹਦੇ ਕਰਕੇ ਮਤਲਬ ਕਿ ਸੱਚੇ ਪਾਤਸ਼ਾਹ ਮਾਨ ਬਖਸ਼ਿਸ਼ ਕਰਦੇ ਨੇ, ਉਹ ਆਪ ਹੀ ਕਰਵਾਉਂਦੇ ਨੇ।
ਆਪ ਹੀ ਕਰਾਉਂਦੇ ਨੇ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਇੱਕ ਨਾਚੀਜ਼ ਨੂੰ ਉਹਨਾਂ ਨੇ, ਮੇਰੇ 'ਚ ਕੋਈ ਐਸਾ ਗੁਣ ਨਹੀਂ ਹੈ ਜਿਹਦੇ ਨਾਲ ਸੱਚੇ ਪਾਤਸ਼ਾਹ ਜੀ ਮਤਲਬ ਕਿ ਮੇਰੇ ਤੇ ਬਖਸ਼ਿਸ਼ ਕਰਨ, ਪਰ ਉਹਨਾਂ ਨੇ ਕੁਛ ਉਹਨਾਂ ਨੂੰ ਮੇਰਾ ਪੁਰਬਲਾ ਜਨਮ ਹੋਏਗਾ ਜਾਂ ਉਹਨਾਂ ਨੂੰ ਜੋ ਵੀ ਅੱਛਾ ਲੱਗਾ ਉਹਨਾਂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਬਹੁਤ ਬਹੁਤ ਧੰਨਵਾਦ ਪਾਤਸ਼ਾਹ ਜੀ ਦਾ, ਬਹੁਤ ਬਹੁਤ ਧੰਨਵਾਦ। ਦੁਨੀਆ ਤੇ ਐਸਾ ਕੋਈ ਗੁਰੂ ਨਹੀਂ ਹੈ ਜੈਸਾ ਮੇਰਾ ਸਤਿਗੁਰੂ ਜਗਜੀਤ ਸਿੰਘ ਹੈ ਔਰ ਸਤਿਗੁਰੂ ਉਦੈ ਸਿੰਘ ਜੀ ਨੇ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਇਹੋ ਜਿਹੀ ਹੋਰ ਵੀ ਸਾਖੀਆਂ ਸੁਣਨ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਜੁਆਇਨ ਕਰੋ। ਤੇ ਕਿਹੜੇ ਸ਼ਹਿਰ ਜਾਂ ਕਿਹੜੀ ਕੰਟਰੀ ਤੋਂ ਆਪ ਜੀ ਦੇਖ ਰਹੇ ਹੋ, ਕਮੈਂਟ ਵਿੱਚ ਦੱਸੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।